ਮੇਰੇ ਉਸਤਾਦ ਜੀ ਗਾਹਕ ਨੂੰ ਬੋਲਦੇ ਸੀ, ਹਾਂ ਸਤਨਾਮ ਜੀ ਕਿੰਨੀਆਂ ਪੂੜੀਆਂ?
ਹਾਂਜੀ।
ਅੱਗੇ ਉਹ ਕਸਟਮਰ ਜਵਾਬ ਵਾਪਸੀ ਦਿੰਦਾ ਸੀ, ਵਾਹਿਗੁਰੂ ਜੀ ਇੰਨੀਆਂ ਪੂੜੀਆਂ।
ਅੱਛਾ।
ਤਾਂ ਪੂੜੀ ਮਿਲਦੀ ਸੀ ਹਾਂਜੀ ਉਸਤਾਦ।
ਪਹਿਲਾਂ ਜਦੋਂ ਭਗਤ ਜੀ ਆਪ ਬੈਠਦੇ ਸੀ,
ਹਾਂ, ਆਪ ਭਗਤ ਜੀ
ਕਹਿੰਦੇ ਵੀ ਪਹਿਲਾਂ ਭਗਤ ਜੀ ਜਿਹੜਾ ਪੁਰਾਣੇ ਸਮਿਆਂ 'ਚ ਵੰਡ ਤੋਂ ਪਹਿਲਾਂ ਪਰਲੇ ਪਾਸੇ ਵੀ ਜਿਹੜਾ ਲਹਿੰਦੇ ਪੰਜਾਬ 'ਚ ਪੂੜੀਆਂ ਛੋਲੇ ਦਾ ਕੰਮ ਕਰਦੇ ਰਹੇ ਆ।
ਪਾਕਿਸਤਾਨ ਤੋਂ ਆਏ ਸੀ ਭਗਤ ਜੀ।
ਹਾਂ
ਉਹਨਾਂ ਨੇ ਪੂੜੀਆਂ ਯਾਨੀ ਕਿ ਪਹਿਲਾਂ ਹੋਰ ਜੋ ਵੀ ਪਾਕਿਸਤਾਨ ਤੋਂ ਆ ਕੇ ਉਹਨਾਂ ਨੌਕਰੀ ਵਗੈਰਾ ਜੋ ਵੀ ਕੀਤੀ, ਲੇਕਿਨ ਪਟਿਆਲੇ ਦੇ ਵਿੱਚ ਆਟੇ ਦੀ ਪੂੜੀ ਦੀ ਦੇਣ ਭਗਤ ਜੀ ਦੀ ਹੈ।
ਹਾਂ, ਹਾਂ, ਭਗਤ ਜੀ ਦੀ ਹੈ।
ਹਾਂ, ਉਹਨਾਂ ਨੇ ਉੱਨੀ ਸੌ ਅਠਾਹਠ ਦੇ ਵਿੱਚ ਇੱਥੇ ਲਾ ਲਈ ਸੀ ਰੇਹੜੀ।
ਜਦੋਂ ਟੇਸਟ ਲੈਣਾ ਹੁੰਦਾ ਉਦੋਂ ਇੱਥੇ ਪੂੜੀਆਂ ਖਾਣ ਆ ਜਾਂਦੇ ਆ।
ਕਿੰਨੇ ਸਾਲਾਂ ਤੋਂ ਆ ਰਹੇ ਹੋ ਅਮਰਜੀਤ ਸਿੰਘ ਜੀ?
ਸਾਨੂੰ ਇਹਨਾਂ ਨੇ ਜਦੋਂ ਦੀ ਦੁਕਾਨ ਖੋਲ੍ਹੀ ਹੈ ਜੀ, ਉਦੋਂ ਦੀ ਆ ਰਹੇ ਇਹਨਾਂ ਕੋਲ।
ਮਤਲਬ ਚਾਲੀ ਸਾਲ ਪੁਰਾਣਾ ਇੱਥੇ ਤੁਹਾਡਾ ਵਾਹ ਵਾਸਤਾ ਹੈ ਪੂੜੀਆਂ ਖਾਣ ਦਾ।
ਵਾਹ ਵਾਸਤਾ ਹੈ ਜੀ ਇਹਨਾਂ ਨਾਲ। ਤੇ ਹਾਂਜੀ, ਟੇਸਟ ਹੀ ਨਹੀਂ ਬਦਲਿਆ ਜੀ ਇਹਨਾਂ ਦਾ।
ਤਕਰੀਬਨ ਦਸ ਸਾਲ ਦੀ ਉਮਰ ਤੇ ਪੂਰੀਆਂ ਖਾ ਰਿਹਾ, ਇਕਵੰਜਾ ਸਾਲ ਦੀ ਮੇਰੀ ਉਮਰ ਹੋ ਗਈ।
ਇਕਤਾਲੀ ਸਾਲ ਤੋਂ ਖਾ ਰਹੇ ਹੋ ਇਹਨਾਂ ਕੋਲ ਹੀ?
ਹਾਂਜੀ, ਮੈਂ ਆਪਣੇ ਫਾਦਰ ਪਹਿਲੀ ਵਾਰ ਭਗਤ ਜੀ ਕੋਲ ਖਾਈ ਸੀ ਰੇਹੜੀ ਤੇ।
ਅੱਛਾ, ਪਰਲੇ ਪਾਸੇ ਲਾਹੌਰੀ ਗੇਟ ਵਾਲੇ ਪਾਸੇ।
ਰੇਹੜੀ ਲੱਗਦੀ ਹੁੰਦੀ ਸੀ ਚਿੱਕ ਵਾਲੇ ਬਾਜ਼ਾਰ।
ਹਾਂਜੀ ਹਾਂਜੀ
ਮੈਂ ਆਪਣੇ ਫਾਦਰ ਸਾਹਿਬ ਨਾਲ ਆਇਆ ਸੀ। ਲੋਕ ਸਵੇਰੇ ਸੈਰ ਕਰਨ ਆਉਂਦੇ ਸੀਗੇ, ਛੇ ਵਜੇ ਪੂਰੀਆਂ ਖਾਂਦੇ ਹੁੰਦੇ ਸੀ।
ਜੀ।
ਜਿਹੜੇ ਕਹਿੰਦੇ ਵਜਨ ਘਟਾਉਣਾ, ਛੇ ਵਜੇ ਪੂਰੀਆਂ ਖਾਂਦੇ ਸੀ। ਇਹ ਟੇਸਟ ਐਸਾ ਜੀ, ਇਹਦਾ ਬਿਆਨ ਨਹੀਂ ਕਰ ਸਕਦੇ ਆਪਾਂ।
ਕੜਛੀ ਹੋਈ, ਚਾਮ ਹੋਈ, ਕੜਾਈ ਹੋਈ, ਡੱਬੀ, ਜਿਵੇਂ ਉਹ ਮਸਾਲਾ ਆਪਣਾ, ਕਿਉਂਕਿ ਭਗਤ ਜੀ ਦੀ ਇੱਕ ਖਾਸੀਅਤ ਸੀ ਕਿ ਉਹ ਸਿਰਫ ਓਨਲੀ ਨਮਕ ਬਾਜ਼ਾਰੋਂ ਲੈਂਦੇ ਸੀ, ਸਾਰੇ ਮਸਾਲੇ ਉਹ ਆਪਣੇ ਹੱਥ ਨਾਲ ਆਪ ਪੀਸਦੇ ਸੀ।
ਤੁਸੀਂ ਵੀ ਸਾਰੇ ਮਸਾਲੇ?
ਹਾਂ, ਸੇਮ। ਹਾਂ।
ਪਟਿਆਲਾ ਸ਼ਹਿਰ ਨਗੀਨਾ, ਆਵੇ ਇੱਕ ਦਿਨ ਰਵੇ ਮਹੀਨਾ। ਇਹ ਪਟਿਆਲੇ ਵਾਲਿਆਂ ਦੀ ਖਾਸੀਅਤ ਹੈ, ਕਿਉਂਕਿ ਪਟਿਆਲਾ ਖਾਣ ਪੀਣ, ਪਟਿਆਲਾ ਘੁੰਮਣ ਫਿਰਨ, ਹਰੇਕ ਚੀਜ਼ ਦੇ ਵਿੱਚ ਅੱਗੇ ਹੈ। ਔਰ ਅੱਜ ਪਟਿਆਲੇ ਦੀ ਇੱਕ ਅਜਿਹੀ ਦੁਕਾਨ ਤੇ ਲੈ ਕੇ ਆਇਆ ਜਿੱਥੋਂ ਲੋਕ ਦੂਰੋਂ ਦੂਰੋਂ ਪੂੜੀਆਂ ਛੋਲੇ ਖਾਣ ਆਉਂਦੇ ਨੇ। ਇੱਕ ਤਾਂ ਹੁੰਦੇ ਨੇ ਭਟੂਰੇ ਛੋਲੇ, ਇੱਕ ਹੁੰਦੇ ਨੇ ਪੂੜੀਆਂ ਛੋਲੇ। ਔਰ ਪੂੜੀਆਂ ਛੋਲੇ ਦੀ ਇਹਨਾਂ ਦੀ ਇਹ ਖਾਸੀਅਤ ਹੈ ਕਿ ਇਹਨਾਂ ਦੀਆਂ ਪੂੜੀਆਂ ਆਟੇ ਦੀਆਂ ਨੇ, ਔਰ ਆਟੇ ਦੀ ਪੂੜੀਆਂ ਦੇ ਵਿੱਚ ਕਈ ਤਰ੍ਹਾਂ ਦੇ ਅਜਿਹੇ ਜਿਹੜੇ ਕਹਿ ਲਈਏ ਵੀ ਜਿਹੜੇ ਕਹਿ ਲਈਏ ਮਸਾਲੇ ਪਾਉਂਦੇ ਨੇ ਕਿ ਉਹ ਪੂੜੀਆਂ ਖਾਧੀਆਂ ਨਾ ਖਾਧੀਆਂ ਇੱਕੋ ਜਿਹੀਆਂ ਲੱਗਦੀਆਂ ਨੇ। ਉਸ ਬਾਰੇ ਸਾਰੀ ਗੱਲਬਾਤ ਕਰਨ ਦੇ ਲਈ ਅੱਜ ਸਭ ਤੋਂ ਮਸ਼ਹੂਰ ਪਟਿਆਲੇ ਦੀ ਹੱਟੀ ਭਗਤ ਜੀ ਮਸ਼ਹੂਰ ਆਟੇ ਦਾਲ ਪੂਰੀਆਂ ਵਾਲਿਆਂ ਦੇ ਪਹੁੰਚੇ ਆ, ਜਿੱਥੇ ਲੋਕ ਪਟਿਆਲਾ ਨਹੀਂ ਪਟਿਆਲਾ ਦੇ ਵੱਖ-ਵੱਖ ਹੋਰ ਇਲਾਕਿਆਂ 'ਚੋਂ ਪੂੜੀਆਂ ਛੋਲੇ ਖਾਣ ਆਉਂਦੇ ਨੇ। ਦੇਖੋ, ਪਹਿਲਾਂ ਤਾਂ ਅੰਦਰ ਹੀ ਚੱਲਦੇ ਆ। ਇੱਧਰ ਵੀ ਬਾਈ ਜੀ ਬੈਠੇ ਨੇ, ਇੱਧਰ ਵੀ ਬੈਠੇ ਨੇ।
ਪਹਿਲਾਂ ਤਾਂ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਹੈ ਜੀ, ਠੀਕ ਹੈ।
ਆ ਕਿੱਥੋਂ ਆਏ ਹੋ?
ਅਸੀਂ ਬਠਿੰਡਾ ਤੋਂ ਆਏ ਜੀ।
ਅੱਛਾ, ਬਠਿੰਡੇ ਤੋਂ ਪਟਿਆਲੇ ਆਏ ਸੀ?
ਹਾਂਜੀ ਜੀ। ਅਸੀਂ ਕੰਮ ਆਉਂਦੇ ਰਹਿੰਦੇ ਜੀ, ਮਾਰਕੀਟ ਕਰਨ ਆਉਂਦੇ ਹਾਂ ਬਠਿੰਡਾ, ਅੰਬਾਲਾ।
ਹਾਂ ਹਾਂ।
ਔਰ ਜਦੋਂ ਵੀ ਪੰਦਰਾਂ ਦਿਨ ਅਸੀਂ ਆਉਂਦੇ ਹਾਂ, ਸਪੈਸ਼ਲ ਪੂਰੀਆਂ ਖਾਣ ਆਉਂਦੇ ਹਾਂ ਵੀਰ ਜੀ ਇੱਥੇ।
ਹਾਂ, ਅੱਛਾ, ਮਤਲਬ ਜਦੋਂ ਵੀ ਪਟਿਆਲੇ ਏਰੀਏ ਜਾਂਦੇ ਹੋ ਪੂੜੀਆਂ ਖਾ ਕੇ ਜਾਂਦੇ ਹੋ?
ਪੂਰੀਆਂ ਖਾ ਖਾ ਕੇ ਜਾਂਦੇ ਹਾਂ।
ਮਤਲਬ ਕਿੰਨੇ ਕੁ ਸਾਲ ਤੋਂ ਆ ਰਹੇ ਹੋ?
ਅਪਰੋਕਸੀਮੇਟ ਪੰਜ ਛੇ ਸਾਲ ਹੋ ਗਏ ਜੀ ਸਾਨੂੰ।
ਸਵਾਦ ਕੀ ਲੱਗਦਾ ਇਹਨਾਂ ਦਾ ਮੇਨ?
ਵੀਰ ਜੀ, ਇਹ ਪੂਰੀਆਂ ਦੇਖੋ, ਇੱਕ ਤਾਂ ਆਟੇ ਦੀ ਪੂਰੀ ਹੈ, ਇੱਕ ਬਹੁਤ ਸੌਫਟ ਹੈ, ਇੱਕ ਡਾਈਜੈਸਟੇਬਲ ਹੈ।
ਹਾਂ, ਹਾਂ,
ਇੱਕ ਇਹਨਾਂ ਦੀ ਪੂਰੀ 'ਚ ਦੇਖੋ ਘਿਓ ਨਹੀਂ ਹੋਏਗਾ ਔਰ ਫਰੈਸ਼ ਪੂਰੀ ਹੋਏਗੀ।
ਬਿਲਕੁਲ,
ਕੀ ਕਰਕੇ ਪੂਰੀ ਦਿੰਦੇ ਆ ਇਹਨਾਂ ਦੇ ਚਨੇ ਦਿੰਦੇ ਆ, ਨਾਲ ਮਿਰਚ ਵਗੈਰਾ ਦਿੰਦੇ ਆ, ਪਿਆਜ਼ ਦਿੰਦੇ ਆ।
ਹੂੰ ਹੂੰ ਹੂੰ
ਤੁਸੀਂ ਪੂਰੀ ਖਾਓਗੇ, ਤੁਹਾਨੂੰ ਅੱਧੇ ਘੰਟੇ ਬਾਅਦ ਇਹ ਲੱਗੇਗਾ ਵੀ ਤੁਸੀਂ ਕੁਝ ਨਹੀਂ ਖਾਧਾ।
ਅੱਛਾ,
ਮਤਲਬ ਨਹੀਂ ਤਾਂ ਆਮ ਤੌਰ ਤੇ ਮੈਦੇ ਦੀ ਪੂਰੀ ਹੈ, ਇਹਨਾਂ 'ਚ ਘਿਓ ਨਹੀਂ ਹੋਏਗਾ।
ਜਿਵੇਂ ਨਾ ਆਮ ਤੌਰ ਤੇ ਭਟੂਰੇ ਛੋਲੇ ਜ਼ਿਆਦਾ ਲੋਕ,
ਨਹੀਂ ਨਹੀਂ, ਭਟੂਰਿਆਂ 'ਚ ਤਾਂ ਘਿਓ ਬਹੁਤ ਹੁੰਦਾ ਵੀਰ ਜੀ, ਉਹ ਮੈਦਾ ਹੁੰਦਾ ਹੈ।
ਹੂੰ
ਇਹ ਆਟਾ ਹੈ, ਇਹ ਡਾਈਜੈਸਟ ਹੁੰਦਾ ਹੈ, ਮੈਦਾ ਡਾਈਜੈਸਟ ਨਹੀਂ ਹੁੰਦਾ।
ਜਿਵੇਂ ਆਪਾਂ ਘਰੇ ਬਣਾਉਂਦੇ ਹਾਂ ਆਮ ਤੌਰ।
ਘਰੇ ਬਣਾਉਂਦੇ ਆ ਔਰ ਇਹਨਾਂ ਦੇ ਵਿੱਚ ਧਨੀਆ ਵਗੈਰਾ, ਕੁਝ ਦਾਲ ਦੀ ਮਸਾਲੇ ਵਗੈਰਾ ਪਾਏ ਹੁੰਦੇ ਆ ਜੀ, ਪਿੱਠੀ ਦੀ ਦਾਲ ਦੇ ਮਸਾਲੇ ਪਾਏ ਹੁੰਦੇ ਆ।
ਹੂੰ ਹੂੰ ਹਾਂ, ਪਿੱਠੀ ਦੀ ਦਾਲ ਦੇ ਕਹਿੰਦਾ। ਹਾਂ ਹਾਂ
ਸਾਰੇ ਇਹੋ ਜਿਹੀ ਪੂਰੀ ਸਾਨੂੰ ਕਿੱਥੇ ਨਹੀਂ ਮਿਲਦੀ, ਅਸੀਂ ਸਪੈਸ਼ਲ ਖਾਣ ਆਉਂਦੇ ਆ।
ਹਾਂ।
ਔਰ ਇੰਨੀ ਸੌਫਟ ਹੁੰਦੀ ਹੈ ਪੂਰੀ ਪੂਰੀ ਵੀਰ ਜੀ, ਇੰਨੀ ਸੌਫਟ ਹੈ।
ਕਦੇ ਘਰਦਿਆਂ ਨੂੰ ਵੀ ਜਾ ਕੇ ਦੱਸਦੇ ਹੋ ਵੀ ਇੱਥੇ ਯਾਰ ਇਹੋ ਜਿਹੀ ਪੂੜੀ ਖਾ ਕੇ ਆਏ, ਕਹਿੰਦਾ ਉਹਨਾਂ ਦਾ ਵੀ ਮਨ ਕੀਤਾ ਹੋਣਾ।
ਹਾਂਜੀ ਹਾਂਜੀ ਹਾਂਜੀ, ਲੇਕਿਨ ਪ੍ਰੋਬਲਮ ਕਹਿੰਦੇ ਆ, ਲੇਕਿਨ ਵੀਰ ਜੀ ਪੂਰੀ ਇੱਕ ਐਸੀ ਚੀਜ਼ ਹੈ ਕਿ ਇਹ ਗਰਮ ਗਰਮ ਹੀ ਸਵਾਦ ਲੱਗਦੀ ਹੈ, ਆਪਾਂ ਕੈਰੀ ਨਹੀਂ ਕਰ ਸਕਦੇ ਇਹਨੂੰ।
ਹੂੰ ਹਾਂ, ਤੇ ਇਹ ਗਰਮ ਗਰਮ ਦਿੰਦੇ ਆ।
ਇੱਕ ਇੱਕ ਪੂਰੀ ਦਿੰਦੇ ਆ ਜੀ।
ਹਾਂ, ਸਭ ਤੋਂ ਵੱਡੀ ਇਹ ਗੱਲ ਹੈ।
ਸਾਰਿਆਂ ਨਾਲੋਂ ਵੱਡੀ ਗੱਲ ਹੈ, ਇਹ ਇਕੱਠੀਆਂ ਅਗਰ ਚਾਰ ਪਲੇਟਾਂ ਲਗਾਉਣੀਆਂ ਨਾ, ਇੱਕ ਇੱਕ ਪੂਰੀ ਦੇਣਗੇ, ਜਿੰਨੀ ਤੁਹਾਡੀ ਡਿਮਾਂਡ ਹੋਏਗੀ ਉਸ ਹਿਸਾਬ ਨਾਲ ਦਿੰਦੀ ਹੈ ਜੀ।
ਹੂੰ ਹਾਂ, ਇਹ ਬਾਈ ਜੀ ਵੀ ਤੁਹਾਡੇ ਨਾਲ ਨੇ?
ਇਹ ਨਾਲ ਹੈ ਮੇਰੀ, ਇਹ ਨਾਲ ਹੀ ਬਠਿੰਡੇ ਤੋਂ ਹੀ ਅਸੀਂ ਆਉਂਦੇ ਹਾਂ
ਇਹ ਕਿੱਥੋਂ ਨੇ ਜੀ? ਅੱਛਾ, ਬਠਿੰਡੇ ਤੋਂ। ਬਾਈ ਜੀ, ਫਿਰ ਬਠਿੰਡੇ ਤੋਂ ਜਦੋਂ ਬਾਊ ਜੀ ਦੇ ਨਾਲ ਆਉਂਦੇ ਹੋ ਤੇ ਫਿਰ ਪੂੜੀ ਖਾਣ ਦਾ ਪੂਰਾ ਸਿਸਟਮ ਲੈ ਕੇ ਦਿਲ ਕਰਦਾ ਹੈ?
ਮੈਂ ਕਿਹਾ ਜੀ, ਸਾਡੇ ਜੀ ਇੱਥੇ ਡੀਲਰ ਨੇ, ਅਸੀਂ ਪੰਦਰਾਂ ਦਿਨਾਂ ਤੋਂ ਡੀਲ ਆਉਣੇ ਹੀ ਆਉਣੇ ਇੱਥੇ।
ਹਾਂ ਹਾਂ
ਤੇ ਸਾਡਾ ਅਸੀਂ ਅੱਜ ਅਸੀਂ ਨਹੀਂ, ਸਾਡੇ ਕੋਲ ਨਾਸ਼ਤਾ ਨਾ ਆਪਦਾ ਘਰੋਂ ਲੈ ਕੇ ਆਉਂਦੇ ਹੁੰਦੇ ਆ।
ਹਾਂ ਹੂੰ
ਜਿੱਦੇ ਅਸੀਂ ਪਟਿਆਲਾ ਆਈਏ, ਉਹਦੇ ਨਾਸ਼ਤਾ ਨਹੀਂ ਲੈ ਕੇ ਆਉਂਦੇ ਅਸੀਂ। ਅਸੀਂ ਇੱਥੇ ਆ ਕੇ ਪੂਰੀ ਹੀ ਖਾਣੀ ਹੁੰਦੀ ਹੈ।
ਅੱਛਾ, ਹੁਣ ਲਾ ਲਓ ਵੀ ਜਿੱਦਾਂ ਲੁਧਿਆਣੇ ਵਗੈਰਾ ਜਾਂ ਹੋਰ ਏਰੀਏ 'ਚ ਜਾਂਦੇ ਹੋ ਤਾਂ ਨਾਸ਼ਤਾ ਨਾਲ ਲੈਣ।
ਨਾਸ਼ਤਾ ਨਾਲ ਲੈ ਕੇ ਜਾਂਦੇ, ਨਾਲ ਲੈ।
ਆ ਇੱਕ ਹੋਰ ਬੜੀ ਵੱਡੀ ਗੱਲ ਇਹਨਾਂ ਨੇ ਕਹੀ ਵੀ ਨਾਸ਼ਤਾ ਕਹਿੰਦਾ ਵੀ ਅਸੀਂ ਨਾਲ ਲੈ ਕੇ ਆਉਂਦੇ ਹਾਂ।
ਭਾਜੀ। ਇਹ ਨਾਲ ਗਏ।
ਹੈਂ?
ਹੁਣ ਵੀਰ ਜੀ ਮੈਂ ਥਾਪਰ 'ਚ ਆਇਆ ਸੀ ਅੱਜ, ਲੇਕਿਨ ਸਪੈਸ਼ਲ ਅਸੀਂ ਥਾਪਰ 'ਚੋਂ ਨਿਕਲ ਗਏ, ਮੈਂ ਕਿਹਾ ਲੇਟ ਹੋ ਜਾਂਗੇ, ਪੂਰੀਆਂ ਖਾ ਕੇ ਆਈਏ।
ਹਾਂ ਹਾਂ, ਥਾਪਰ ਤੋਂ ਯਾਰ ਵੀ ਤਿੰਨ ਚਾਰ ਕਿਲੋਮੀਟਰ ਦਾ ਰਸਤਾ ਹੈ, ਤੁਹਾਡੇ ਕੋਲ ਸਾਧਨ ਵੀ ਨਹੀਂ ਹੋਣਾ ਪਟਿਆਲੇ ਦਾ।
ਹਾਂਜੀ ਹਾਂਜੀ। ਨਹੀਂ, ਗੱਡੀ ਹੈ ਸਾਡੇ ਕੋਲ, ਗੱਡੀ ਸੀ
ਅੱਛਾ, ਗੱਡੀ ਹੁੰਦੀ ਹੈ। ਕਿਹੜੀ ਕੰਪਨੀ ਜਾਂ ਕੀ ਕੰਮ ਕਰਦੇ ਹੋ?
ਸਾਡੀ। ਮਹਿੰਦਰਾ ਇਲੈਕਟ੍ਰੋਡਸ ਵਗੈਰਾ ਆਉਂਦੇ ਆ, ਇਲੈਕਟ੍ਰੋਡ, ਮਿਗਵਾਇਰ ਵਗੈਰਾ ਇੰਡਸਟਰੀ ਪ੍ਰੋਡਕਟਸ ਆਉਂਦੇ ਸਾਡੇ।
ਇੰਡਸਟਰੀ ਪ੍ਰੋਡਕਟ ਹੈ, ਮਤਲਬ ਹੁਣ ਫੈਕਟਰੀ ਏਰੀਆ ਵੀ ਜਾ ਕੇ ਆਏ ਹੋਣੇ ਫਿਰ, ਇੰਡਸਟਰੀ ਉਸ ਪਾਸੇ ਸਾਰੀ।
ਤੇ ਨਹੀਂ, ਅਸੀਂ ਕਿੱਥੇ ਜਾਏ, ਅਸੀਂ ਸਪੈਸ਼ਲ ਥਾਪਰ 'ਚ ਆਏ ਸੀ ਬੇਟੇ ਦੀ ਐਡਮਿਸ਼ਨ ਲਈ।
ਓਕੇ, ਅੱਛਾ, ਅੱਜ ਐਡਮਿਸ਼ਨ ਲਈ ਆਏ ਸੀ।
ਹਾਂ, ਬੱਚੇ ਦੀ ਐਡਮਿਸ਼ਨ ਲਈ ਆਏ ਸੀ। ਤੇ ਇਹਨਾਂ ਨੂੰ ਮੈਂ ਆ ਕੇ ਹੀ ਪੁੱਛਿਆ, ਮੈਂ ਕਿਹਾ ਸਰ ਖਤਮ ਤਾਂ ਨਹੀਂ ਹੋ ਗਏ, ਕਿਉਂਕਿ ਇਹਨਾਂ ਦਾ ਮੋਸਟਲੀ
ਹਾਂ, <laughs> ਕਿਉਂਕਿ ਨਾ ਮੈਂ ਇਹਨਾਂ ਦਾ ਸਮਾਂ ਦੇਖਿਆ, ਕਈ ਵਾਰ ਨਾ ਨੌ ਵਜੇ, ਕਈ ਵਾਰ ਦਸ ਵਜੇ ਇਹਨਾਂ ਦੀਆਂ ਪੂੜੀਆਂ ਖਤਮ ਹੋ ਜਾਂਦੀਆਂ ਹੈ ਨਾ ਜੀ?
ਖਤਮ ਹੋ ਜਾਂਦੀ ਹੈ ਜੀ। ਹਾਂਜੀ, ਔਰ ਇਹਨਾਂ ਦੀ ਖਾਸੀਅਤ ਹੋਰ ਹੈ ਜੀ, ਇਹ ਲਾਲਚ ਨਹੀਂ ਕਰਦੇ ਵੀ ਤਿੰਨ ਵਜੇ ਤੱਕ ਚਲਾਈਏ ਹੀ ਹੋਰ, ਇਹਨਾਂ ਦੇ ਇੱਕ ਲਿਮਟਿਡ ਕਸਟਮਰਸ ਹੈ।
ਹਾਂ, ਤੇ ਬੋਲ ਬੋਲਣ ਦਾ ਤਰੀਕਾ ਬਹੁਤ ਪਿਆਰਾ ਹੈ।
ਉਹ ਤਾਂ ਸਰਦਾਰ ਜੀ ਗੱਲ ਹੀ ਕੋਈ ਨਹੀਂ, ਉਹ ਤਾਂ ਪਟਿਆਲੇ ਵਾਲਿਆਂ ਦੀ ਗੱਲ ਹੀ ਹੈ।
ਆਇਆ ਆਇਆ,
ਬਾਕੀ ਭਾਜੀ ਯਾਰ ਬੋਲਣ ਦਾ ਤਰੀਕਾ ਬਹੁਤ ਵਧੀਆ ਜੀ।
ਵਾਹ ਜੀ ਵਾਹ। ਕੀ ਕਹਿਣਾ ਚਾਹੋਗੇ ਬਾਕੀ ਜਿਹੜੇ ਲੋਕ ਦੂਰੋਂ ਦੂਰੋਂ ਬੈਠੇ ਨੇ ਦੂਰ ਦਰਾਡੇ ਇਲਾਕੇ 'ਚ, ਵੀ ਕਿਵੇਂ ਆਣ ਪੂੜੀਆਂ ਖਾਣ ਫਿਰ?
ਮੈਂ ਮੈਂ ਕਹਿੰਦਾ ਵੀਰ ਜੀ, ਇੱਕ ਵਾਰੀ ਟੇਸਟ ਜ਼ਰੂਰ ਕਰੋ, ਇੱਕ ਵਾਰੀ ਮੇਰੇ ਕਹਿਣ ਤੋਂ ਆਓ, ਉਸ ਤੋਂ ਬਾਅਦ ਤੁਸੀਂ ਆਪਣੀ ਮਰਜ਼ੀ ਨਾਲ ਖੁਦ ਆਓਗੇ।
ਹਾਂ ਹਾਂ, ਆਏ ਹਾਏ, ਕਹਿੰਦੇ ਇੱਕ ਵਾਰੀ ਮੇਰੇ ਕਹਿਣ ਤੇ ਆਓ, ਉਸ ਤੋਂ ਬਾਅਦ ਆਪਣੀ ਮਰਜ਼ੀ ਨਾਲ ਖੁਦ ਆਓਗੇ। ਤਾਂ ਅੱਗੇ ਚੱਲਦੇ ਹਾਂ, ਸਰਦਾਰ ਜੀ ਬੈਠੇ ਨੇ, ਪੂੜੀਆਂ ਖਾ ਰਹੇ ਨੇ। ਸਰਦਾਰ ਜੀ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰਦਾਰ ਅਮਰਜੀਤ ਸਿੰਘ ਜੀ, ਕੀ ਹਾਲ ਚਾਲ, ਕਿਵੇਂ ਹੋ?
ਵਧੀਆ ਜੀ, ਠੀਕ ਠਾਕ। ਠੀਕ ਠਾਕ ਜੀ, ਤੁਸੀਂ ਸੁਣਾਓ ਕਿਵੇਂ ਚੱਲ ਰਿਹਾ?
ਹੋਰ ਬਾਹਰ ਠੀਕ ਠਾਕ, ਤੁਸੀਂ ਸੁਣਾਓ?
ਬਸ ਜੀ, ਜਦੋਂ ਟੇਸਟ ਲੈਣਾ ਹੁੰਦਾ ਉਦੋਂ ਇੱਥੇ ਪੂੜੀਆਂ ਖਾਣ ਆ ਜਾਂਦੇ ਆ।
ਕਿੰਨੇ ਸਾਲਾਂ ਤੋਂ ਆ ਰਹੇ ਹੋ ਅਮਰਜੀਤ ਸਿੰਘ ਜੀ?
ਸਾਨੂੰ ਇਹਨਾਂ ਨੇ ਜਦੋਂ ਦੀ ਦੁਕਾਨ ਖੋਲ੍ਹੀ ਹੈ ਜੀ, ਉਦੋਂ ਦੀ ਆ ਰਹੇ ਇਹਨਾਂ ਕੋਲ।
ਮਤਲਬ ਚਾਲੀ ਸਾਲ ਪੁਰਾਣਾ ਇੱਥੇ ਤੁਹਾਡਾ ਵਾਹ ਵਾਸਤਾ ਹੈ ਪੂੜੀਆਂ ਖਾਣ ਦਾ।
ਵਾਹ ਵਾਸਤਾ ਹੈ ਜੀ ਇਹਨਾਂ ਨਾਲ। ਤੇ ਹਾਂਜੀ, ਟੇਸਟ ਹੀ ਨਹੀਂ ਬਦਲਿਆ ਜੀ ਇਹਨਾਂ ਦਾ, ਟੇਸਟ ਉਸ ਤੋਂ ਵਧੀਆ ਹੀ ਹੋ ਜਾਂਦਾ ਘੱਟ।
ਹਾਂ, ਮੈਂ ਇਹੀ ਗੱਲ ਕਹਿਣਾ ਪੁੱਛਣਾ ਚਾਹੁੰਦਾ ਵੀ ਟੇਸਟ 'ਚ ਕੋਈ ਫਰਕ ਆਇਆ ਕੋਈ, ਜਦੋਂ ਭਗਤ ਜੀ ਆਪ ਬੈਠਦੇ ਸੀ ਜਾਂ ਹੁਣ ਦੇ ਵਿੱਚ, ਜਦੋਂ ਪੁਰਾਣੀ ਦੁਕਾਨ ਹੁੰਦੀ ਸੀ ਲਾਹੌਰੀ ਗੇਟ ਵਾਲੇ ਪਾਸੇ?
ਬਿਲਕੁਲ ਜੀ, ਕੋਈ ਫਰਕ ਨਹੀਂ ਆਇਆ ਜੀ ਛੋਲਿਆਂ 'ਚ ਤੇ। ਹਾਂਜੀ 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 ਹਾਂਜੀ। ਛੋਲਿਆਂ ਦਾ ਇਸ ਤਰ੍ਹਾਂ ਜੀ, ਤੁਸੀਂ ਛੋਲੇ ਖਾਓਗੇ ਤਾਂ ਜਿਵੇਂ ਘਰ ਦੇ ਬਣੇ ਛੋਲੇ ਬਣੇ ਹੁੰਦੇ ਆ, ਉਸ ਤਰ੍ਹਾਂ ਹੀ ਟੇਸਟ ਵੀ ਬਹੁਤ ਵਧੀਆ ਟੇਸਟ ਹੈ।
ਹਾਂ, ਛੋਲੇ ਦਾ ਟੇਸਟ ਦਾ ਕਰਕੇ ਤਾਂ ਕਿਵੇਂ ਕਿਵੇਂ ਦਾ ਟੇਸਟ ਕਰਕੇ ਦਿਖਾਓ ਮਾੜਾ ਜਿਹਾ, ਸਾਡੇ ਕੈਮਰੇ ਦੇ ਟੇਸਟ ਕਰਕੇ ਦਿਖਾਓ।
ਲਓ ਜੀ,
ਆਹ ਦੇਖੋ ਜੀ, ਹੁਣ ਟੇਸਟ ਕਰਕੇ ਦਿਖਾਈ ਆ ਅਮਰਜੀਤ ਸਿੰਘ ਜੀ ਨੇ।
ਤੁਸੀਂ ਖਾ ਕੇ ਦੇਖੋ ਜੀ ਛੋਲੇ, ਕਿ ਹਰ ਇੱਕ ਬੰਦੇ ਨੂੰ ਟੇਸਟ ਲੱਗਦਾ।
ਹੂੰ, ਕਿਉਂਕਿ ਜਿਹੜੀ ਇਹ ਕਹਿੰਦੇ ਚਟਣੀ ਪਾਉਂਦੇ ਆ, ਉਹ ਕਹਿੰਦੇ ਇਹ ਦੇਸੀ ਘਿਓ ਨਾਲ ਬਣਾਉਂਦੇ ਆ,
ਬਿਲਕੁਲ ਜੀ, ਹਾਂ, ਸਪੈਸ਼ਲ ਹੁੰਦਾ ਜੀ।
ਤੇ ਆ ਇਹਨਾਂ ਦੀ ਮਿਰਚ।
ਤੁਸੀਂ ਆਹ ਘਿਓ ਇਹਦੇ 'ਚ ਦੇਖੋ ਜੀ, ਦੇਸੀ ਘਿਓ ਵਰਗਨ ਉੱਪਰ ਤਰਦਾ, ਜਿਵੇਂ ਆਪਾਂ ਘਰ ਬਣਾਉਂਦੇ ਆ ਜੀ।
ਵਾਹ ਜੀ ਵਾਹ ਅਮਰਜੀਤ ਜੀ, ਤੇ ਪੂੜੀ ਦਾ ਜਿਹੜਾ ਸਵਾਦ ਹੈ ਉਹ,
ਠੀਕ ਹੈ ਜੀ, ਬਿਲਕੁਲ ਅੱਛਾ ਹੈ ਜੀ। ਤੁਸੀਂ ਦੇਖੋ ਖੁਸ਼ਕ ਹੈ।
ਹਾਂ,
ਜੇ ਦੂਸਰੀ ਹੁੰਦੇ ਤਲੀ ਖਾਲੀ, ਗਲਾ ਖਰਾਬ ਜਾਂ ਕੁਛ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ।
ਹੂੰ, ਜਿਵੇਂ ਭਟੂਰਿਆਂ ਦੇ ਵਿੱਚ ਹੁੰਦਾ ਵੀ ਹੱਥ ਲਿਬੜ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ ਜੀ। ਤੁਸੀਂ ਦੇਖੋ, ਪੇਪਰ ਨੈਪਕਿਨ ਵੀ ਲੋੜ ਨਹੀਂ ਪੈਂਦੀ, ਹੱਥ ਦੇਖ ਲਓ ਸਾਫ ਸੁਥਰੇ ਹੈ, ਠੀਕ ਠਾਕ ਹੈ ਜੀ।
ਬਿਲਕੁਲ। ਹੁਣ ਇੱਧਰਲੇ ਬੰਨੇ ਆਵਾਂਗੇ ਬਾਊ ਜੀ ਉਹਨਾਂ ਕੋਲ ਵੀ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਆਖਰ ਜਿਹੜਾ ਪੂੜੀ ਦਾ ਟੇਸਟ ਹੈ ਉਹ ਕਿਵੇਂ ਦਾ ਹੈ, ਕਿੰਨੇ ਸਮੇਂ ਤੋਂ ਆ ਰਹੇ ਨੇ, ਕਿਉਂਕਿ ਤੁਸੀਂ ਹਨਾ ਬਾਕੀ ਜਿਵੇਂ ਗੱਲਾਂ ਬਾਤਾਂ ਹੁੰਦੀਆਂ ਨੇ, ਦੱਸਦੇ ਨੇ ਵੀ ਜਿਹੜਾ ਹੱਥ ਹੈ ਉਹ ਬਿਲਕੁਲ ਘਿਓ ਦੇ ਨਾਲ ਲਿਬੜ ਜਾਂਦਾ, ਪਰ ਬਾਊ ਜੀ ਕਹਿੰਦੇ ਸਾਡਾ ਹੱਥ ਖੁਸ਼ਕ ਪਿਆ ਬਿਲਕੁਲ ਹੁਣ ਵੀ। ਉਹ ਜੀ ਕਿੰਨੇ ਟਾਈਮ ਤੋਂ ਆ ਰਹੇ? ਤੇ ਤੁਹਾਡਾ ਨਾਂ ਕੀ, ਆਪਣਾ ਨਾਮ ਦੱਸੋ।
ਮੇਰਾ ਨਾਮ ਹੈ ਰਜੇਸ਼ ਕੌਸ਼ਿਕ, ਦੱਦੂ ਪੰਡਤ ਕਹਿੰਦੇ ਮੈਨੂੰ।
ਹਾਂਜੀ ਵੀਰ ਜੀ, ਕੀ ਬਾਤ ਹੈ,
ਆਲ ਇੰਡੀਆ ਸ਼੍ਰੋਮਣੀ ਮੰਦਿਰ ਪ੍ਰਬੰਧਕ ਕਮੇਟੀ ਦਾ ਇੰਡੀਆ ਦਾ ਕਾਰਜਕਾਰੀ ਰਾਸ਼ਟਰੀ ਅਧਿਅਕਸ਼ ਹਾਂ ਮੈਂ।
ਕੀ ਬਾਤ ਹੈ।
ਮੈਂ ਤਕਰੀਬਨ ਦਸ ਸਾਲ ਦੀ ਉਮਰ ਤੇ ਪੂਰੀਆਂ ਖਾ ਰਿਹਾ, ਇਕਵੰਜਾ ਸਾਲ ਦੀ ਮੇਰੀ ਉਮਰ ਹੋ ਗਈ।
ਇਕਤਾਲੀ ਸਾਲ ਤੋਂ ਖਾ ਰਹੇ ਹੋ ਇਹਨਾਂ ਕੋਲ ਹੀ?
ਹਾਂਜੀ, ਮੈਂ ਆਪਣੇ ਫਾਦਰ ਪਹਿਲੀ ਵਾਰ ਭਗਤ ਜੀ ਕੋਲ ਖਾਈ ਸੀ ਰੇਹੜੀ ਤੇ।
ਅੱਛਾ, ਪਰਲੇ ਪਾਸੇ ਲਾਹੌਰੀ ਗੇਟ ਵਾਲੇ ਪਾਸੇ।
ਰੇਹੜੀ ਲੱਗਦੀ ਹੁੰਦੀ ਸੀ ਚਿੱਕ ਵਾਲੇ ਬਾਜ਼ਾਰ।
ਹਾਂਜੀ ਹਾਂਜੀ
ਮੈਂ ਆਪਣੇ ਫਾਦਰ ਸਾਹਿਬ ਨਾਲ ਆਇਆ ਸੀ। ਲੋਕ ਸਵੇਰੇ ਸੈਰ ਕਰਨ ਆਉਂਦੇ ਸੀਗੇ, ਛੇ ਵਜੇ ਪੂਰੀਆਂ ਖਾਂਦੇ ਹੁੰਦੇ ਸੀ।
ਜੀ।
ਜਿਹੜੇ ਕਹਿੰਦੇ ਵਜਨ ਘਟਾਉਣਾ ਹੈ, ਛੇ ਵਜੇ ਪੂਰੀਆਂ ਖਾਂਦੇ ਸੀ। ਇਹ ਟੇਸਟ ਐਸਾ ਜੀ, ਇਹਦਾ ਬਿਆਨ ਨਹੀਂ ਕਰ ਸਕਦੇ ਆਪਾਂ।
ਓਕੇ,
ਮੈਂ ਜਿਹੜਾ ਦਸ ਸਾਲ ਦੀ ਉਮਰ 'ਚ ਟੇਸਟ ਖਾਇਆ ਸੀ, ਅੱਜ ਵੀ ਇਕਤਾਲੀ ਸਾਲ ਬਾਅਦ ਉਹੀ ਟੇਸਟ ਹੈ।
ਹੂੰ ਸੇਮ ਟੇਸਟ ਹੈ।
ਸੇ ਭਗਤ ਜੀ ਦੀ ਪੂਰੀਆਂ ਜੀ, ਇਹ ਆਟੇ ਦੀ ਪੂਰੀ ਹੈ ਜੀ, ਇਹਦੇ ਵਿੱਚ ਦਾਲ ਪਾਈ ਹੁੰਦੀ ਹੈ ਜੀ, ਦਾਲ ਵਾਲੀ ਪੂਰੀ ਕਹਿੰਦੇ ਨੇ, ਆਟੇ ਵਾਲੀ।
ਹੂੰ ਹੂੰ ਹੂੰ
ਇਹ ਇੰਨਾ ਕੁ ਖੁਸ਼ਕ ਹੈ ਜੀ, ਤੁਸੀਂ ਜਿਵੇਂ ਬਸ
ਇਹ ਇਹ ਤੁਹਾਨੂੰ ਪੂਰੀ ਰੈਸਪੀ ਦਾ ਕਿਵੇਂ ਪਤਾ ਕਿ ਇਹਨਾਂ ਨੇ ਦੱਸਿਆ ਕਦੇ?
ਨਹੀਂ, ਭਗਤ ਜੀ ਨਾਲ ਮਿਲਦੇ ਸੀ, ਭਾਈ ਸਾਹਿਬ ਨਾਲ ਮਿਲਦੇ ਸੀ ਅਸੀਂ, ਸਰਦਾਰ ਜੀ ਨਾਲ, ਜਿੱਦਾਂ ਦੇ ਇਹਨਾਂ ਨੇ ਕੀਤਾ ਤੇ ਮੈਂ ਕਿਹਾ ਥੋੜ੍ਹਾ ਰੈਸਟੋਰੈਂਟ ਟਾਈਪ 'ਚ ਕਰਤਾ ਇਹਨਾਂ ਨੇ, ਲੋਕਾਂ ਨੂੰ ਸੁਵਿਧਾ ਮਿਲ ਗਈ ਥੋੜ੍ਹੀ ਜਿਹੀ ਬੈਠਣ ਦੀ।
ਹੂੰ ਹੂੰ ਹਾਂ ਹਾਂ ਗਰਮੀ।
ਪਹਿਲਾਂ ਰੇਹੜੀ 'ਤੇ ਖੜ੍ਹਦੇ ਸੀ, ਗਰਮੀ 'ਚ ਲਾਇਆ, ਲਾਈਨ ਲੱਗੀ ਹੁੰਦੀ ਸੀ, ਅੱਜ ਵੀ ਉੱਦਾਂ ਹੀ ਲਾਈਨ 'ਚ ਲੱਗੇ।
ਅੱਛਾ, ਉਦੋਂ ਵੀ ਲਾਈਨ ਲੱਗੀ ਹੁੰਦੀ ਸੀ।
ਮੈਨੇ ਇੱਥੋਂ ਦਿੱਲੀ ਤੋਂ ਦਿੱਲੀ ਤੋਂ ਬੰਦੇ ਸੰਡੇ ਨੂੰ ਪੂਰੀਆਂ ਲੈਣ ਵਾਸਤੇ ਸਪੈਸ਼ਲ ਆਉਂਦੇ ਹੁੰਦੇ ਸੀ ਕਿ ਸਰ- ਲਾਲਾ ਜੀ ਤੋਂ ਆਪਣੇ ਟਿਫਨ ਲੈ ਕੇ ਆਉਂਦਾ ਸੀ।
ਹੂੰ ਹੂੰ ਅੱਛਾ,
ਮੈਂ ਨਾ ਜਦੋਂ ਦੁਕਾਨ ਖੋਲੀ ਨਾ, ਇੱਧਰ ਆਏ, ਮੈਂ ਨਾ ਹੱਸਣਾ, ਮੈਂ ਕੌਣ ਆ ਬੰਦਾ, ਹਰ ਐਤਵਾਰ ਦਿਖਦਾ ਇਹ।
ਹਾਂ ਹਾਂ
ਇਹ ਕਹਿੰਦਾ ਦਿੱਲੀ ਤੋਂ ਸਵੇਰੇ ਚਾਰ ਵਜੇ ਚੱਲਦੇ ਆ ਕੁਛ, ਕਹਿੰਦਾ ਪੂਰੀਆਂ ਲੈਣ ਆਉਂਦੇ।
ਓਏ ਹੋਏ, ਕੀ ਬਾਤ ਹੈ ਜੀ, ਬੜੀ ਵੱਖਰੀ ਜੀ ਗੱਲ ਦੱਸੀ।
ਔਰ ਜਿਸ ਨੇ ਨਹੀਂ ਖਾਇਆ ਤੇ ਕੁਛ ਨਹੀਂ, ਜ਼ਿੰਦਗੀ ਦਾ ਮਜ਼ਾ ਨਹੀਂ ਲਿੱਤਾ।
ਹੂੰ
ਪਟਿਆਲੇ ਸ਼ਹਿਰ ਚ ਆ ਕੇ ਦਾਲ ਵਾਲੀ ਪੂਰੀ ਨਹੀਂ ਨਾ ਖਾਈ ਭਗਤ ਜੀ ਦੀ, ਕੁਛ ਨਹੀਂ ਖਾਇਆ।
ਹਾਂ, ਕੀ ਬਾਤ ਹੈ ਜੀ। ਕਹਿੰਦੇ ਜਿਨ੍ਹਾਂ ਨੇ ਪਟਿਆਲੇ ਆ ਕੇ ਦਾਲ ਵਾਲੀ ਪੂੜੀ ਨਹੀਂ ਖਾਈ, ਉਹਨਾਂ ਨੇ ਕੁਝ ਨਹੀਂ ਖਾਇਆ। ਤੇ ਹੁਣ ਬਾਕੀ ਗੱਲਬਾਤ ਭਗਤ ਜੀ ਦੇ ਜਿਹੜੇ ਪੂੜੀਆਂ ਵਾਲੇ ਨੇ ਉਹਨਾਂ ਦੇ ਨਾਲ। ਹਾਂਜੀ, ਭਗਤ ਜੀ ਪੂਰੀਆਂ ਵਾਲੇ ਦੇ ਓਨਰ ਸ਼ੰਟੀ ਜੀ ਹੁਣ ਸਾਡੇ ਨਾਲ ਨੇ, ਗੱਲਬਾਤ ਸਾਰੀ ਸ਼ੰਟੀ ਜੀ ਦੇ ਨਾਲ। ਹਾਲਾਂਕਿ ਸ਼ੰਟੀ ਜੀ ਦਾ ਹੱਥ ਜਿਹੜਾ ਉਹ ਰੁਕ ਨਹੀਂ ਰਿਹਾ, ਲਗਾਤਾਰ ਪੈਕਿੰਗ ਔਰ ਲਗਾਤਾਰ ਜਿਹੜੇ ਲੋਕ ਨੇ ਖਾਣ ਵਾਲੇ ਉਹ ਆਵਾਜ਼ਾਂ ਮਾਰਦੇ ਨੇ, ਸ਼ੰਟੀ ਜੀ ਪੂੜੀ, ਸ਼ੰਟੀ ਜੀ ਛੋਲੇ, ਸ਼ੰਟੀ ਜੀ ਪਿਆਜ਼, ਸ਼ੰਟੀ ਜੀ ਸਲਾਦ। ਤੇ ਸ਼ੰਟੀ ਜੀ ਹੈ ਜਿਹੜਾ ਉਸੇ ਕੰਮ ਨੂੰ ਉਲਝੇ ਪਏ ਨੇ, ਪਰ ਪੰਜ ਕੁ ਮਿੰਟ ਅਸੀਂ ਲਏ ਨੇ। ਹੁਣ ਸ਼ੰਟੀ ਜੀ, ਸ਼ੰਟੀ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਠੀਕ ਠਾਕ, ਵਧੀਆ।
ਪਹਿਲਾਂ ਤਾਂ ਤੁਸੀਂ ਬੜੇ ਪਿਆਰੇ ਜਿਹੇ ਲੱਗਦੇ ਹੋ, ਤੁਹਾਡੀ ਮੁਸਕਾਨ ਹੈ ਨਾ, ਤੇ ਜਿਹੜਾ ਰੱਬ ਵਾਲੇ ਹੋ ਤੁਸੀਂ, ਨਾਲ ਹੀ ਜਿਹੜਾ ਜਦੋਂ ਆਉਂਦੇ ਹੋ, ਨਾਲ ਹੀ ਜਿਹੜਾ ਜਿਹੜਾ ਜੀ ਆਇਆਂ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਤੇ ਕਰਦੇ ਹੋ।
ਆਏ ਹਾਏ, ਕੀ ਬਾਤ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਕੰਮ ਹੀ ਬਾਬੇ ਨੇ ਇਸੀ ਤੋਂ ਸਟਾਰਟ ਕਰਾਇਆ। ਜਿਹੜਾ ਮੇਰੇ ਉਸਤਾਦ ਜੀ ਸੀ, ਜਦੋਂ ਉਹਨਾਂ ਕੋਲ ਵੀ ਪੂੜੀ ਖਾਣ ਜਾਓ ਨਾ, ਤਦ ਤੱਕ ਉਹ ਪੂੜੀ ਨਹੀਂ ਦਿੰਦੇ ਸੀ ਜਦ ਤੱਕ ਉਹਨਾਂ ਨੂੰ ਆਪਾਂ ਕਹਿੰਦੇ ਸੀ ਸਤਨਾਮ, ਅੱਗੋਂ ਬੋਲਦੇ ਸੀ ਵਾਹਿਗੁਰੂ।
ਹਾਂ ਹਾਂ ਹੂੰ ਹਾਂ ਅੱਛਾ, ਸਤਨਾਮ।
ਉਹ ਮੇਰੇ ਉਸਤਾਦ ਜੀ ਗਾਹਕ ਨੂੰ ਬੋਲਦੇ ਸੀ, ਹਾਂ ਸਤਨਾਮ ਜੀ ਕਿੰਨੀਆਂ ਪੂੜੀਆਂ?
ਹਾਂਜੀ,
ਅੱਗੇ ਉਹ ਕਸਟਮਰ ਜਵਾਬ ਵਾਪਸੀ ਦਿੰਦਾ ਸੀ, ਵਾਹਿਗੁਰੂ ਜੀ ਇੰਨੀਆਂ ਪੂੜੀਆਂ, ਤਾਂ ਪੂੜੀ ਮਿਲਦੀ ਸੀ।
ਅੱਛਾ, ਪਹਿਲਾਂ ਜਦੋਂ ਭਗਤ ਜੀ ਆਪ ਬੈਠਦੇ ਸੀ।
ਹਾਂਜੀ ਉਸਤਾਦ, ਹਾਂ ਆਪ
ਭਗਤ ਜੀ ਬਾਰੇ ਦੱਸੋ ਮਾੜਾ ਜਿਹਾ, ਭਗਤ ਜੀ ਕਿੱਥੋਂ ਆਏ? ਕਿਉਂਕਿ ਕਹਿੰਦੇ ਵੀ ਪਹਿਲਾਂ ਭਗਤ ਜੀ ਜਿਹੜਾ ਪੁਰਾਣੇ ਸਮਿਆਂ 'ਚ ਵੰਡ ਤੋਂ ਪਹਿਲਾਂ ਪਰਲੇ ਪਾਸੇ ਵੀ ਜਿਹੜਾ ਲਹਿੰਦੇ ਪੰਜਾਬ 'ਚ ਪੂੜੀਆਂ ਛੋਲੇ ਦਾ ਕੰਮ ਕਰਦੇ ਰਹੇ ਆ।
ਭਗਤ ਜੀ ਪਾਕਿਸਤਾਨ ਤੋਂ ਆਏ ਸੀ ਭਗਤ ਜੀ।
ਹਾਂ
ਉਹਨਾਂ ਨੇ ਪੂੜੀਆਂ ਯਾਨੀ ਕਿ ਪਹਿਲਾਂ ਹੋਰ ਜੋ ਵੀ ਪਾਕਿਸਤਾਨ ਤੋਂ ਆ ਕੇ ਉਹਨਾਂ ਨੌਕਰੀ ਵਗੈਰਾ ਜੋ ਵੀ ਕੀਤੀ, ਲੇਕਿਨ ਪਟਿਆਲੇ ਦੇ ਵਿੱਚ ਆਟੇ ਦੀ ਪੂੜੀ ਦੀ ਦੇਣ ਭਗਤ ਜੀ ਦੀ ਹੈ।
ਹਾਂ ਹਾਂ ਭਗਤ ਜੀ ਦੀ ਹੈ।
ਹਾਂ, ਉਹਨਾਂ ਨੇ ਉੱਨੀ ਸੌ ਅਠਾਹਠ ਦੇ ਵਿੱਚ ਇੱਥੇ ਲਾ ਲਈ ਸੀ ਰੇਹੜੀ। ਉਹਨਾਂ ਨੇ ਆਪ ਦੱਸਿਆ ਸੀ ਉਸ ਟਾਈਮ, ਕਹਿੰਦੇ ਪਟਿਆਲੇ ਦੇ ਵਿੱਚ, ਪੂਰੇ ਪਟਿਆਲੇ 'ਚ ਤਿੰਨ ਹਲਵਾਈ ਹੁੰਦੇ ਸੀ, ਸਾਧੂ ਰਾਮ, ਮੋਟਾ ਹਲਵਾਈ ਤੇ ਭਗਤ ਜੀ।
ਹਾਂ ਹਾਂ ਹੂੰ ਹੂੰ
ਉਹਨਾਂ ਦੀਆਂ ਭਟੂਰੇ ਹੁੰਦੇ ਸੀ, ਭਗਤ ਜੀ ਦੀ ਆਟੇ ਦੀਆਂ ਪੂੜੀਆਂ ਹੁੰਦੀਆਂ ਸੀ।
ਹੂੰ ਹੂੰ
ਤੇ ਭਗਤ ਜੀ ਦੀਆਂ ਉਸ ਟਾਈਮ ਆਟੇ ਦੀਆਂ ਪੂੜੀਆਂ ਇੱਕ ਰੁਪਏ ਦੀਆਂ ਸੋਲਾਂ, ਸੋਲਾਂ, ਅਠਾਹਠ, ਅਠਾਹਠ,
ਇੱਕ ਰੁਪਏ ਦੀਆਂ ਉੱਨੀ ਸੌ ਅਠਾਹਠ, ਉੱਨੀ ਸੌ ਅਠਾਹਠ ਦੇ ਵਿੱਚ ਇੱਕ ਰੁਪਏ ਦੀਆਂ ਸੋਲਾਂ ਪੂੜੀਆਂ ਦਿੰਦੇ ਸੀ ਭਗਤ ਜੀ।
ਸੋਲਾਂ ਪੂੜੀਆਂ ਬੰਦੇ ਦੀਆਂ ਵੇਚੇ ਸੀ।
ਤੇ ਅੱਜ ਕੀ ਰੇਟ ਹੈ ਜੀ?
ਹਾਂ, ਕਹਿੰਦੇ ਅੱਜ ਪੰਜਾਹ ਰੁਪੀਸ ਪਰ ਪਲੇਟ ਹੈ ਜੀ। ਉਦੋਂ ਵੀ ਦੇਸੀ ਘਿਓ ਦੇ ਛੋਲੇ ਬਣਦੇ ਸੀ, ਅੱਜ ਵੀ ਦੇਸੀ ਘਿਓ ਦੇ ਛੋਲੇ ਬਣਦੇ ਆ।
ਓਕੇ, ਹਾਂ, ਓਕੇ, ਹਾਂ ਹਾਂ ਮੈਂ ਚਟਣੀ ਦਾ ਤੁਹਾਡੇ ਬੜਾ ਸੁਣਿਆ, ਕਹਿੰਦੇ ਚਟਣੀ ਦਾ ਬੜਾ ਫਰਕ ਹੈ ਤੁਹਾਡਾ, ਉਹਦਾ ਕੀ ਹੈ ਜੀ?
ਬਟਰ ਦੀ ਚਟਨੀ ਬਣਦੀ ਹੈ ਨਾਲ ਮੱਖਣ ਦੀ। ਟੇਸਟ ਹਾਂ, ਚਟਨੀ ਇਮਲੀ ਨੂੰ ਭਿਓ ਕੇ ਜੀ, ਉਹਨੂੰ ਤੜਕਾ ਲਗਾ ਕੇ ਪਿਆਜ਼ ਦਾ, ਉਹ ਮੱਖਣ ਦੇ ਵਿੱਚ ਕਾੜੀ ਜਾਂਦੀ ਹੈ।
ਹੂੰ, ਅੱਛਾ,
ਮੱਖਣ 'ਚ ਕਾੜ ਕੇ ਫਿਰ ਰੱਖੀ ਜਾਂਦੀ ਹੈ। ਕੱਲ ਜਿਹੜਾ ਵੀ ਕਸਟਮਰ ਖਾਂਦਾ ਹੈ, ਸਗੋਂ ਹਰੇਕ ਕਸਟਮਰ ਇੱਕ ਲਹਿਦਾ ਪੈਕਟ ਪੈਕ ਕਰਾਉਂਦਾ ਵੀ ਅਸੀਂ ਘਰ ਹੋਰ ਸਬਜ਼ੀਆਂ ਨਾਲ ਵੀ ਖਾਣਾ, ਕਿਉਂਕਿ ਗਲਾ ਨਹੀਂ ਫੜਦੀ।
ਓਕੇ।
ਇਮਲੀ ਨੂੰ ਪਕਾ ਲੈਂਦੇ ਹਾਂ।
ਮੈਂ ਨਾ ਅੰਦਰ ਬੈਠਾ ਸੀ, ਹੁਣ ਅੰਦਰ ਇੱਕ ਬਾਊ ਜੀ ਬੈਠੇ ਨੇ, ਉਹਨਾਂ ਨੇ ਦੱਸਿਆ ਵੀ ਪੁਰਾਣੀ ਗੱਲ ਹੋ ਗਈ ਤੇ ਸ਼ੰਟੀ ਦੇ ਕੋਲ ਨਾ ਇੱਕ ਵਾਰ ਮੈਂ ਬੰਦੇ ਨੂੰ ਲਗਾਤਾਰ ਕਈ ਐਤਵਾਰ ਦੇਖਿਆ, ਤਾਂ ਉਸ ਬੰਦੇ ਬਾਰੇ ਜਦੋਂ ਮੈਂ ਪਤਾ ਕੀਤਾ ਸ਼ੰਟੀ ਜੀ, ਤਾਂ ਉਹ ਸ਼ੰਟੀ ਜੀ ਕਹਿੰਦੇ ਵੀ ਇਹ ਬੰਦਾ ਦਿੱਲੀੋਂ ਆਇਆ ਪੂੜੀਆਂ ਲੈਣ।
ਹਾਂ, ਆਂਦੇ ਜੀ, ਦਿੱਲੀੋਂ ਆਇਆ। ਇਹ ਤਾਂ ਮਹਾਰਾਜ ਦੀ ਕਿਰਪਾ ਨਾਲ ਦੁਬਈ ਪੇੜੇ ਭੇਜੇ ਨੇ, ਦੁਬਈ ਵੀ ਪੇੜੇ ਭੇਜੇ ਨੇ, ਸਿੰਗਾਪੁਰ ਵੀ ਪੇੜੇ ਭੇਜੇ ਨੇ।
ਅੱਛਾ,
ਪੇੜੇ ਪੈਕ ਕਰਕੇ ਭੇਜੀਦਾ।
ਹੂੰ,
ਜਾਂ ਜਿਹੜੇ ਮੇਰੇ ਬੱਚੇ ਇੱਥੋਂ ਮੇਰੇ ਕੋਲ ਖਾਂਦੇ ਰਹੇ ਨੇ, ਪਲੇਵੇ ਸਕੂਲ ਦੇ, ਹੋਰ ਸਕੂਲਾਂ ਦੇ, ਜਿਹੜੇ ਬਾਹਰ ਚਲੇ ਜਾਂਦੇ ਨੇ, ਤੁਹਾਡੇ ਵਰਗੇ ਫੂਡ ਵਾਕਰ ਜਦੋਂ ਇੰਟਰਵਿਊ ਲੈਂਦੇ ਮੇਰੀ, ਉਹ ਦੇਖਦੇ ਨੇ, ਬੜੇ ਖੁਸ਼ ਹੁੰਦੇ ਨੇ ਵੀ ਅੰਕਲ ਜੀ ਦੀ ਫੋਟੋ ਆ ਗਈ।
ਅੱਛਾ, ਹਾਂ
ਔਰ ਜਦੋਂ ਵੀ ਉਹਨਾਂ ਦਾ ਇੰਡੀਆ ਚਾਰ ਸਾਲ ਕੋ ਛੇ ਸਾਲ ਬਾਅਦ ਗੇੜਾ ਲੱਗਦਾ, ਜਿੰਨੇ ਦਿਨ ਰੂਟੀਨ ਚ ਰਹਿੰਦੇ ਨੇ, ਉਹ ਨਾਸ਼ਤਾ ਮੇਰੇ ਕੋਲ ਹੀ ਹੁੰਦਾ।
ਹਾਂ ਜੀ, ਹਾਂ, ਅੱਛਾ ਜੀ। ਕੋਈ ਇਹ ਜੇ ਵੀ ਹੋਣੇ ਜਿਵੇਂ ਉਹ ਕਹਿ ਰਹੇ ਸੀ ਹੁਣ ਅੰਦਰ ਬਾਊ ਜੀ ਬੈਠੇ ਵੀ ਅਸੀਂ ਇੱਕ ਇਕਵੰਜਾ ਦੀ ਕਹਿੰਦੇ ਮੇਰੀ ਉਮਰ ਹੋ ਗਈ ਤੇ ਇਕਤਾਲੀ ਸਾਲ ਤੋਂ ਮੈਂ ਇੱਥੇ ਆ ਰਿਹਾ।
ਭਗਤ ਜੀ ਦੇ ਹੁੰਦਿਆ, ਭਗਤ ਜੀ ਤੋਂ ਆਣਾ, ਕਿਉਂਕਿ ਮੈਨੂੰ ਵੀਹ ਸਾਲ ਹੋ ਗਏ ਸੇਵਾ ਕਰਦੇ ਲੋਕਾਂ ਦੀ।
ਹੂੰ
ਭਗਤ ਜੀ ਦੇ ਕੋਲ ਸ਼ੁਰੂ ਤੋਂ ਜਿਹੜੇ ਖਾਂਦੇ ਆ ਰਹੇ ਹੈ, ਅੱਜ ਵੀ ਕਈ ਬੰਦੇ ਐਸੇ ਹੈ ਜਦੋਂ ਪੂੜੀ ਖਾਂਦੇ ਆ, ਕਹਿੰਦੇ ਯਾਰ ਮੈਂ ਇਹ ਪੂੜੀ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਖਾਧੀ ਸੀ, ਕੋਈ ਬਾਬਾ ਜੀ ਅਸੀਂ ਲਾਹੌਰੀ ਗੇਟ ਲਾਉਂਦੇ।
ਹੂੰ
ਮੈਂ ਹਾਂ ਜੀ, ਉਹਨਾਂ ਦੀ ਹੀ ਰੇਟ, ਉਹੀ ਟੇਸਟ, ਉਹੀ ਟੇਸਟ ਸੇਮ।
ਹਾਂ, ਜੇ ਉਹੀ ਟੇਸਟ ਹੈ ਛੋਲਿਆਂ ਦਾ ਵੀ।
ਕੜਛੀ ਕੜਛੀ ਹੋਈ, ਚਾਮ ਹੋਈ, ਕੜਾਈ ਹੋਈ, ਡੱਬੀ ਜਿਵੇਂ ਉਹ ਮਸਾਲਾ ਆਪਣਾ, ਕਿਉਂਕਿ ਭਗਤ ਜੀ ਦੀ ਇੱਕ ਖਾਸੀਅਤ ਸੀ ਕਿ ਉਹ ਸਿਰਫ ਓਨਲੀ ਨਮਕ ਬਾਜ਼ਾਰੋਂ ਲੈਂਦੇ ਸੀ, ਸਾਰੇ ਮਸਾਲੇ ਉਹ ਆਪਣੇ ਹੱਥ ਨਾਲ ਆਪ ਪੀਸਦੇ ਸੀ।
ਤੁਸੀਂ ਵੀ ਸਾਰੇ ਮਸਾਲੇ।
ਹਾਂ, ਸੇਮ। ਹਾਂ, ਕਿਉਂਕਿ
ਰੂਟੀਨ ਕੀ ਰਹਿੰਦੀ ਹੈ ਦਿਨ ਦੀ? ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਸ਼ੁਰੂ ਕਰਦੇ ਹੋ?
ਮੈਂ ਸਵੇਰੇ ਅਰਲੀ ਮਾਰਨਿੰਗ ਚਾਰ ਵਜੇ ਪਰਮਾਤਮਾ ਦਾ ਨਾਮ ਲੈ ਕੇ ਨੀਚੇ ਆ ਜਾਂਦਾ।
ਹੂੰ
ਉਸ ਤੋਂ ਬਾਅਦ ਹਰਮੰਦਰ ਸਾਹਿਬ ਦਾ ਵਾਕ ਸੁਣ ਕੇ ਸ਼ਟਰ ਚੱਕ ਕੇ ਅਸੀਂ ਕਾਰੋਬਾਰ ਤੇ ਲੱਗ ਜਾਂਦੇ ਹਾਂ। ਸਾਰੀ ਲੇਬਰ ਪੰਜ ਵਜੇ ਆ ਜਾਂਦੀ ਹੈ, ਸਾਢੇ ਛੇ ਕੰਮ ਸਟਾਰਟ ਹੋ ਜਾਂਦਾ, ਕਿਉਂਕਿ ਉਮਰ ਦੇ ਹਿਸਾਬ ਸੇ ਪਹਿਲਾਂ ਛੇ ਵਜੇ, ਕਿਉਂਕਿ ਜਦੋਂ ਭਗਤ ਸੀ, ਭਗਤ ਜੀ ਆਪ ਸੀ, ਛੇ ਵਜੇ ਕੰਮ ਸਟਾਰਟ ਹੋ ਜਾਂਦਾ ਸੀ, ਲੇਕਿਨ ਹੁਣ ਸਾਢੇ ਛੇ ਸਟਾਰਟ ਹੁੰਦਾ, ਕਿਉਂਕਿ ਥੋੜੀ ਲੇਬਰ ਉੱਪਰ ਥੱਲੇ ਹੋ ਜਾਂਦੀ, ਨਵੀਂ ਲੇਬਰ।
ਹੂੰ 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 ਉਹ ਭਗਤ ਜੀ ਦੀ ਕਿੰਨੀ ਉਮਰ ਹੋ ਗਈ ਆ ਹੁਣ?
ਭਗਤ ਜੀ ਪਚਾਨਵੇਂ।
ਪਚਾਨਵੇਂ, ਪਚਾਨਵੇਂ।
ਹਾਂਜੀ, ਪਚਾਨਵੇਂ।
ਤੇ ਹੁਣ ਭਗਤ ਜੀ ਆਂਦੇ ਨੇ, ਬੈਠਦੇ ਨੇ?
ਭਗਤ ਜੀ ਆਉਣ ਨੂੰ ਤਿਆਰ ਸੀ, ਲੇਕਿਨ ਕੋਈ ਮੂਰਖ ਬੰਦੇ ਨੇ ਐਕਸੀਡੈਂਟ ਹੋ ਗਿਆ, ਉਹਨਾਂ ਦੀ ਲੱਤ ਟੁੱਟ ਗਈ, ਕਿਉਂਕਿ ਇੰਨੀ ਬਜ਼ੁਰਗ ਬੰਦੇ ਦੀ ਲੱਤ ਦਾ ਨਾ ਤਾਂ ਆਪਰੇਸ਼ਨ ਹੋ ਸਕਦਾ ਨਾ, ਉਹ ਫਿਰ ਫੋੜੀ ਨਾਲ ਤੁਰਦੇ ਨੇ।
ਵੈਰੀ ਸੈਡ ਜੀ।
ਸਾਡਾ ਕੰਮ ਸਾਰਾ ਹੀ ਗਰਮ ਹੈ ਤੇ ਦਿਲ ਦਾ ਉਹਨਾਂ ਦਾ ਹੁਣ ਵੀ ਬਹੁਤ ਕਰਦਾ, ਲੇਕਿਨ ਸਾਹਮਣੇ ਘਰ ਹੈ, ਆਪ ਘਰ ਹੀ ਰੈਸਟ ਕਰਦੇ।
ਹਾਂ ਹਾਂ, ਪਰ ਮੈਂ ਲੈ ਲਓ, ਲਾ ਲਓ ਕਿ ਪਿਛਲੇ ਸਾਲ ਜਦੋਂ ਇੱਥੇ ਆਇਆ ਸੀ ਤੁਹਾਡੇ ਕੋਲ, ਤਾਂ ਪਿਛਲੇ ਸਾਲ ਇੱਥੇ ਮੈਂ ਭਗਤ ਜੀ ਨੂੰ ਮਿਲਿਆ ਵੀ।
ਬੈਠੇ ਸੀ, ਸੋ ਸੀਟਿੰਗ ਉੱਪਰ ਬੈਠਦੇ ਸੀ, ਉੱਪਰ ਆਪ ਬੈਠ ਕੇ।
ਹਾਂ, ਇੱਥੇ ਬੈਠੇ ਸੀ। ਹਾਂ
ਉਹਨਾਂ ਦੀ ਇੱਕ ਖਾਸੀਅਤ ਸੀ, ਜਦ ਬੈਠ ਜਾਂਦੇ ਸੀ, ਜਦ ਤੱਕ ਛੋਲੇ ਖਤਮ ਨਹੀਂ ਹੁੰਦੇ ਉਹਨਾਂ ਨੇ ਅੱਡੇ ਤੋਂ ਥੱਲੇ ਨਹੀਂ ਉਤਰਨਾ।
ਹਾਂ, ਅੱਛਾ।
ਜਦ ਤੱਕ ਛੋਲੇ ਭਾਵੇਂ ਪੰਜ ਘੰਟੇ ਲੱਗਣ, ਚਾਰ ਘੰਟੇ।
ਪਿਛਲੇ ਸਾਲ ਵੀ ਚੁਰਾਨਵੇਂ ਦੀ ਉਮਰ ਸੀ ਜਦੋਂ ਬੈਠੇ ਸੀ ਉਰੇ, ਤੇ ਆਪ ਆਪਣੇ ਹੱਥ ਨਾਲ ਜਿਹੜਾ ਐਤਵਾਰ ਨੂੰ ਸਰਵ ਕਰਦੇ ਸੀ, ਸਿਰਫ ਐਤਵਾਰ ਨੂੰ ਆਉਂਦੇ ਸੀ।
ਹਾਂ ਹਾਂ ਹਾਂਜੀ ਹਾਂਜੀ ਚਲੋ ਆਪਣੇ ਆਪ ਸਰ ਸਾਰਾ ਸੰਡੇ ਨੂੰ ਟੋਟਲ। ਹਾਂ, ਮੇਨ ਰਸ਼ ਕੰਟਰੋਲ ਐਤਵਾਰ ਹੀ ਹੁੰਦਾ ਰਸ਼, ਕਿਉਂਕਿ ਰੂਟੀਨ ਚ ਨਾਰਮਲ ਗਾਹਕ ਹੁੰਦਾ, ਐਤਵਾਰ ਹਰੇਕ ਨੂੰ ਹੁੰਦਾ, ਕਿਸੇ ਦੇ ਘਰ ਗੈਸਟ ਆਏ ਪਏ, ਕਿਸੇ ਕੋਈ ਹੋਵੇ, ਚਲੋ ਬਾਹਰ।
ਹਾਂ ਹਾਂ, ਤੁਸੀਂ ਵੀ ਐਤਵਾਰ ਮਾਲ ਵੱਧ ਬਣਾਉਂਦੇ ਹੋ ਫਿਰ
ਐਤਵਾਰ ਰੂਟੀਨ ਨਾਲੋਂ ਥੋੜਾ ਐਕਸਟਰਾ ਥੋੜਾ ਐਕਸਟਰਾ ਬਣਾਈਦਾ, ਕਿਉਂਕਿ
ਥੋੜਾ ਐਕਸਟਰਾ। ਤੇ ਆਪਣਾ ਰੈਸਪੀ ਬਾਰੇ ਦੱਸੋ, ਪਾਨੇ ਕੀ ਕੀ ਹੋ, ਕਿਹੜੇ ਜੋਲੇ ਯੂਜ਼ ਕਰਦੇ ਹੋ, ਕਿਹੜੇ ਮਸਾਲੇ ਪਾਉਂਦੇ ਹੋ ਵੀ ਲੋਕ ਉਂਗਲਾਂ ਚੱਟਣ ਨੂੰ ਤਿਆਰ ਹੋ ਜਾਂਦੇ ਆ।
ਦੇਖੋ ਜੀ, ਟ੍ਰਿਪਲ ਡਾਲਰ ਛੋਲੇ ਹੁੰਦੇ ਆ ਵਿਦਆਊਟ ਮਿੱਠਾ ਸੋਡਾ, ਅੱਜ ਤੱਕ ਮਿੱਠਾ ਸੋਡਾ ਨਹੀਂ ਲਵਾਇਆ।
ਹਾਂ, ਅੱਛਾ।
ਵਿਦਆਊਟ ਮਿੱਠਾ ਸੋਡਾ ਜਿਹੜੇ ਅਰਲੀ ਯਾਨੀ ਕਿ ਕੱਲ ਯੂਜ਼ ਕਰਨੇ ਆ, ਉਹ ਅੱਜ ਸਵੇਰੇ ਮਾਰਨਿੰਗ ਅਸੀਂ ਭਿਓ ਦਿੱਤੇ ਆ।
ਹੂੰ,
ਦੁਪਹਿਰ ਆ ਪਿਆਰ ਦੇ ਭਿਓ ਦਿੱਤੇ ਆ, ਉਹ ਦੁਪਹਿਰੇ ਦੋ ਵਜੇ ਇੱਕ ਪਤੀਲੇ 'ਚ ਰੱਖਾਂਗੇ, ਸ਼ਾਮੀ ਨੌ ਵਜੇ ਅੱਠ ਸੱਤ ਘੰਟਿਆਂ ਦੇ ਵਿੱਚ ਉਹ ਛੋਲੇ ਤਿਆਰ ਹੁੰਦੇ ਆ,
ਆ ਪਿੱਛੇ ਹੁਣ ਸੀਟੀਆਂ ਵੱਜ ਰਹੀਆਂ, ਤਿਆਰ ਹੋ ਰਿਹਾ। ਹਾਂ, ਸੱਤ ਘੰਟੇ ਉਬਲਣਗੇ ਉਹ।
ਉਬਲਣਗੇ ਹਲਕੀ ਆਂਚ ਤੇ ਵਿਦਆਊਟ ਮਿੱਠਾ ਸੋਡਾ।
ਅੱਛਾ
ਉਹ ਹੀ ਜਿਹੜੀ ਤਰੀ ਬਣੇਗੀ, ਉਹੀ ਜਿਹੜੇ ਛੋਲੇ ਹੋਣਗੇ ਮਾਰਨਿੰਗ ਵਾਲੇ। ਨਾ ਤਾਂ ਅਸੀਂ ਇਹਦੇ ਵਿੱਚ ਰੈੱਡ ਮਿਰਚੀ ਯੂਜ਼ ਕਰਦੇ ਹਾਂ, ਸਾਰੀ ਗ੍ਰੀਨ ਮਿਰਚੀ, ਚਾਹੇ ਮਿਰਚੀ ਇੰਪੋਸੀਬਲ, ਸਾਰੀ ਰੈੱਡ ਮਿਰਚੀ, ਕਿਉਂਕਿ ਚਾਹੇ ਮਿਰਚ ਭਾਵੇਂ ਦੋ ਸੌ ਰੁਪਏ ਕਿਲੋ ਹੋ ਜੇ, ਹਰੀ ਮਿਰਚ ਦਾ ਹੀ ਸੇਵਨ ਸਾਰਾ।
ਜੀ। ਅੱਛਾ, ਲਾਲ ਮਿਰਚ ਪਾਉਂਦੇ ਹੀ ਨਹੀਂ। ਹਾਂ, ਸਭ ਤੋਂ ਵੱਡੀ ਗੱਲ ਹੈ ਜੀ, ਲਾਲ ਮਿਰਚ ਹਮੇਸ਼ਾ ਤੁਹਾਡੀ ਗੈਸ ਬਣਾਉਂਦੀ ਹੈ, ਤੁਹਾਡੀ ਅੰਤੜੀਆਂ ਤੇ ਜਿਹੜਾ ਕਹਿ ਲਈਏ ਵੀ ਅਟੈਕ ਕਰਦੀ ਹੈ, ਔਰ ਲਾਲ ਮਿਰਚ ਹੀ ਨਾ ਮਤਲਬ ਪਾਈ ਹੋਈ ਨਹੀਂ ਜਾਂਦੀ।
ਗੱਲ ਨਹੀਂ ਯੂਜ਼
ਹਰੀ ਮਿਰਚ ਕਦੇ ਵੀ ਖਰਾਬ ਨਹੀਂ ਕਰਦੀ। ਤਾਂ ਹੀ ਮੈਂ ਕਹਿੰਦਾ ਸਾਰੇ ਕਹਿ ਰਹੇ ਆ ਵੀ ਅੱਧੇ ਘੰਟੇ ਬਾਅਦ ਪਤਾ ਹੀ ਨਹੀਂ ਲੱਗਦੀਆਂ ਪੂੜੀਆਂ ਖਾਧੀਆਂ ਪਈਆਂ।
ਮੇਰੀ ਪੰਜ ਕਿਲੋ ਹਰੀ ਮਿਰਚ ਦੀ ਡੇਲੀ ਐਵਰੇਜ ਹੈ, ਜਿਹੜੇ ਕਿ ਛੋਲਿਆਂ ਦੇ ਵਿੱਚ, ਆਟਾ ਗੁੰਨਣ ਦੇ ਵਿੱਚ, ਕੱਚੀ ਮਿਰਚ, ਫਰਾਈ ਮਿਰਚ।
ਹੂੰ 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 ਤੁਹਾਡਾ ਨਾ ਫਰਾਈ ਮਿਰਚ ਦਾ ਬੜਾ ਕਹਿੰਦੇ ਪਿਆਰ ਹੈ, ਕਹਿੰਦੇ ਫਰਾਈ ਮਿਰਚ ਬੜੇ ਪਿਆਰ ਨਾਲ ਤੋਲਦੇ ਹੋ।
ਆ ਦੇਖੋ ਫਰਾਈ ਮਿਰਚ ਦਿਖਾਓ ਜੀ। ਹਾਂ, ਇਹ ਫਰਾਈ ਮਿਰਚ, ਹਾਂ ਬਾ ਕਸਟਮਰ ਤਾਂ ਕਈ ਇਹ ਜਗ੍ਹਾ ਆ ਜਾਂਦੇ ਆ, ਕਈ ਵਾਰੀ ਮਿਰਚ ਮਹਿੰਗੀ ਹੋ ਜਾਂਦੀ ਹੈ ਨਾ, ਉਹਨਾਂ ਨੂੰ ਕਹੀਏ ਅੱਜ ਫਰਾਈ ਮਿਰਚ ਨਹੀਂ ਹੈ, ਕਹਿੰਦੇ ਕੋਈ ਨਹੀਂ ਪੂੜੀਆਂ ਕੱਲ ਖਾ ਲਾਂਗੇ, ਪੂੜੀਆਂ ਹੀ ਕੱਲ ਖਾ ਲਾਂਗੇ।
ਹਾਂ ਹਾਂ, ਅੱਛਾ, ਵੀ ਫਰਾਈ ਮਿਰਚ ਨਾਲ ਪੂੜੀਆਂ ਖਾਣੀਆਂ।
ਜ਼ਰੂਰੀ, ਹਾਂ ਜ਼ਰੂਰੀ ਫਰਾਈ ਮਿਰਚ।
ਤੇ ਹੋਰ ਕੀ ਕੀ ਜਿਹੜਾ ਐਕਸਟਰਾ ਪਾਉਂਦੇ ਹੋ, ਜਿਹੜੀ ਤੁਹਾਡੀ ਚਟਣੀ ਹੈ ਇਹਦੇ ਚ ਕੀ ਖਾਸੀਅਤ ਹੈ
ਚਟ ਚਟਨੀ ਹੈ ਜੀ, ਇਮਲੀ ਨੂੰ ਲੈ ਕੇ ਉਹਨੂੰ ਗਰਮ ਪਾਣੀ 'ਚ ਉਬਾਲ ਕੇ ਉਹਨੂੰ ਮਸਾਲਾ ਉਹਦਾ ਤਿਆਰ ਕਰਕੇ ਉਹਨੂੰ ਉਬਾਲਣਾ, ਉਬਾਲ ਕੇ ਉਹਦੇ ਵਿੱਚ ਪਿਆਜ਼ ਦਾ ਤੜਕਾ ਪਾਉਣਾ, ਪਿਆਜ਼ ਲਸਣ ਅਦਰਕ ਦਾ ਤੜਕਾ ਪਾ ਕੇ ਉਹ ਫਿਰ ਉਸ ਤੋਂ ਬਾਅਦ ਜਦੋਂ ਉਬਲ ਜਾਏਗੀ, ਬਟਰ ਬਟਰ ਵਿੱਚ ਮੱਖਣ ਪਾ ਦੇਣਾ, ਮੱਖਣ ਨੂੰ ਕਾੜ ਦੇਣਾ ਚੰਗਾ ਕਾੜ ਕੇ ਫਿਰ ਚਟਨੀ ਤਿਆਰ ਹੋ ਜਾਂਦੀ ਹੈ।
ਜੀ? ਹੂੰ ਹੂੰ ਅੱਛਾ, ਠੀਕ ਹੈ ਜੀ ਜੀ,
ਕਿਉਂਕਿ ਇਹ ਚਟਨੀ ਤੁਸੀਂ ਚਾਹੇ ਚਮਚ ਨਾਲ ਖਾਲੀ ਚਟਨੀ ਖਾ ਲਓ ਵਿਦਆਊਟ ਛੋਲੇ, ਤੁਹਾਡੇ ਗਲੇ
ਠੀਕ ਹੈ। ਤੇ ਇੱਕ ਐਕਸਟਰਾ ਤੁਸੀਂ ਨਾਲ ਨਾ ਕੜਛੀ ਦੇ ਘੁਮਾ ਰਹੇ ਸੀਗੇ, ਜਿਹਦੇ ਚ ਤਰੀ ਜੀ ਸੀ ਰੈੱਡ ਕਲਰ ਦੀ।
ਤਰੀ ਉਹ ਉਹ ਤੜਕਾ ਜੀ ਦੇਸੀ ਘਿਓ ਦਾ। ਉਹ ਜਦੋਂ ਤੜਕਾ ਅਸੀਂ ਲਾਉਂਦੇ ਹਾਂ, ਕਿਉਂਕਿ ਆਮ ਤੌਰ ਤੇ ਕੀ ਕਰਦੇ ਨੇ ਹਲਵਾਈ, ਜਦੋਂ ਤੜਕਾ ਲਾਉਂਦੇ ਉਹ ਰਿਫਾਈਂਡ ਦਾ ਤੜਕਾ ਹੁੰਦਾ, ਉਹ ਆਪਾਂ ਦੇਖਦੇ ਹਾਂ, ਆਪਾਂ ਲਾਲ ਕੇ ਉੱਪਰੋਂ ਛਾਂਟ ਕੇ ਪਰੇ ਕਰ ਦਿੰਦੇ ਹਾਂ।
ਠੀਕ ਹੈ। ਹਾਂ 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 ਹਾਂ,
ਨਹੀਂ, ਮੈਂ ਕਹਿੰਦਾ ਸਾਡਾ ਲਾਲ ਘਿਓ ਲੋਕੀ ਸਪੈਸ਼ਲ ਮੰਗਦੇ ਵੀ ਥੋੜ੍ਹਾ ਜਿਹਾ ਤੜਕਾ ਉੱਪਰ ਪਾ ਕੇ ਦੇਣਾ ਜੀ।
ਅੱਛਾ।
ਹਾਂ,
ਤੇ ਰੂਟੀਨ ਦੇ ਵਿੱਚ ਜਿਹੜੀ ਦੁਕਾਨ ਹੈ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਖੁੱਲੀ ਰਹਿੰਦੀ ਹੈ
ਸਵੇਰੇ ਸਾਢੇ ਛੇ ਵਜੇ ਓਪਨਿੰਗ ਹੋ ਜਾਂਦੀ ਹੈ ਜੀ, ਮਾਲ ਤਿਆਰ ਹੋ ਜਾਂਦਾ, ਕਸਟਮਰ ਮਹਾਰਾਜ ਦੀ ਕਿਰਪਾ ਨਾਲ ਕਸਟਮਰ ਰੈਡੀ ਹੀ ਰਹਿੰਦਾ ਸਾਢੇ ਛੇ।
ਜੀ? ਹਾਂ,
ਅਸੀਂ ਲੇਟ ਹੋ ਜਾਂਦੇ, ਕਸਟਮਰ ਐਡਵਾਂਸ ਹੁੰਦਾ ਹੈ,
ਮਤਲਬ ਦੁਕਾਨ ਲਾਉਣ ਤੋਂ ਪਹਿਲਾਂ ਕਸਟਮਰ ਖੜਾ ਹੁੰਦਾ ਖਾਣ ਲਈ।
ਖੜਾ ਹੁੰਦਾ ਹੈ। ਹਾਂ,
ਮੈਂ ਇੱਕ ਗੱਲ ਹੋਰ ਬੜੀ ਸੁਣੀ ਹੈ ਤੁਹਾਡੇ ਪ੍ਰਤੀ ਵੀ ਜਿਹੜੇ ਲੋਕ ਸਵੇਰੇ ਨਾ ਸੈਰ ਕਰਨ ਜਾਂਦੇ ਆ ਪਤਲੇ ਹੋਣ ਦੇ ਲਈ, ਤੇ ਉਹ ਤੁਹਾਡੇ ਜਾਂਦੇ ਪੂੜੀਆਂ ਖਾ ਕੇ ਜਾਂਦੇ ਆ।
ਸੈਰ ਸੈਰ ਹਾਂ ਪੂਰੇ ਪਤਾ ਕੀ, ਇੱਕ ਤਾਂ ਨੰਬਰ ਇੱਕ ਤੇ ਪੂੜੀ ਫੈਟਲੈਸ ਹੈ, ਆਟੇ ਦੀ ਹੈ, ਆਟਾ ਆਪਾਂ ਰੋਜ਼ ਖਾਂਦੇ ਹਾਂ।
ਹਾਂ, ਠੀਕ ਹੈ ਜੀ। ਹਾਂਜੀ,
ਨੰਬਰ ਦੋ ਤੇ ਸਭ ਤੋਂ ਜਿਹੜੀ ਮੰਨੀ ਵੱਡੀ ਗੱਲ ਹੈ, ਸਾਡੀ ਜਿਹੜੀ ਕੜਾਹੀ ਹੈ, ਤੁਸੀਂ ਨੋਟ ਕਰ ਲਓ, ਉਹਦੇ ਵਿੱਚ ਓਨਲੀ ਦੋ ਕਿਲੋ ਰਿਫਾਈਂਡ ਆਉਂਦਾ ਹੈ।
ਹੂੰ ਮੈਂ ਉਹੀ ਗੱਲ ਉਹੀ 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 ਗੱਲ ਪੁੱਛ ਰਹੀ ਸੀ ਵੀ ਤੁਸੀਂ ਇੰਨੀ ਇੰਨੀ ਛੋਟੀ ਕੜਾਈ ਕਿਉਂ ਰੱਖੀ ਦੀ ਹੈ?
ਉਹ ਹਰੇਕ ਦੋ ਹਰੇਕ ਘੰਟੇ ਡੇਢ ਬਾਅਦ ਉਹ ਇਸੀ ਕਰਕੇ ਅਗਰ ਵੱਡਾ ਕੜਾਇਆ ਰੱਖਾਂਗੇ, ਉਹਦੇ 'ਚ ਇੱਕ ਟੀਨ ਘਿਓ ਪਾਵਾਂਗੇ, ਅੱਜ ਕੱਲ੍ਹ ਕੋਈ ਵੇਸਟ ਨਹੀਂ ਕਰਦਾ।
ਜੀ। ਹੂੰ ਜੀ।
ਉਹ ਇੱਕ ਟੀਨ ਘਿਓ ਦੋ ਦਿਨ ਤਿੰਨ ਦਿਨ ਚੱਲੇ, ਉਹ ਤੁਹਾਨੂੰ ਹੀ ਖਵਾਉਣਾ ਹੈ, ਤੁਹਾਡੇ ਹੀ ਗਲੇ ਖਰਾਬ ਕਰਨੇ, ਤੁਹਾਡੇ ਹੀ ਪੇਟ ਖਰਾਬ ਕਰਨੇ ਆ।
ਹੂੰ
ਆਪਾਂ ਦੋ ਕਿਲੋ ਘਿਓ ਪਾਉਂਦੇ ਹਾਂ, ਦੋ ਕਿਲੋ ਘਿਓ ਦੀ ਲੈ- ਵੱਧ ਤੋਂ ਵੱਧ ਐਵਰੇਜ ਦੋ ਢਾਈ ਘੰਟੇ ਨਿਕਲਦੀ ਹੈ।
ਹੂੰ ਜੀ।
ਉਸ ਤੋਂ ਬਾਅਦ ਕ- ਅੱਧਾ ਕਿਲੋ ਘਿਓ ਰਹੇਗਾ, ਉਹਨੂੰ ਚੇਂਜ, ਫਿਰ ਫਰੈਸ਼।
ਠੀਕ ਹੈ, ਠੀਕ ਹੈ।
ਮੈਂ ਦੀਵਾਲੀ, ਦੁਸਹਿਰਾ, ਹੋਰ ਕਈ ਤਿਉਹਾਰ ਇਨੀ ਇਸੀ ਕੜਾਈ 'ਚ ਕੱਟੇ ਨੇ। ਇਹ ਨਹੀਂ ਕਿ ਮੈਂ ਵੱਡੀ ਕੜਾਈ ਅੱਜ ਤੱਕ ਨਹੀਂ ਲਾਈ।
ਅੱਛਾ, ਮਤਲਬ ਜਿਹੜਾ ਰੂਟੀਨ ਦੇ ਵਿੱਚ ਗਾਹਕ ਜਿੱਦਣ।
ਹਾਂ, ਭਗਤ ਜੀ ਨੇ ਵੀ ਐਂ ਕੀਤਾ ਸੀ, ਛੋਟੀ ਕੜਾਈ 'ਚ ਕੱਢੀਆਂ, ਜਦੋਂ ਦੇਖਿਆ ਵੀ ਦ-
ਅੱਛਾ, ਠੀਕ ਹੈ। ਪੂੜੀ ਦੇ ਵਿੱਚ ਕੀ ਪਾਉਂਦੇ ਹੋ ਪੇੜੇ ਦੇ ਵਿੱਚ ਵੀ ਉਹ ਪੂੜੀ ਜਿਹੜੀ ਹੈ ਤੁਹਾਡੀ ਐਡੀ ਕੁਰਕੁਰੀ ਔਰ ਐਡੀ ਜਿਹੜੀ ਫੈਟਲੈਸ ਬਣਦੀ ਹੈ?
ਹਾਂ, ਪੂੜੀ ਦੇ ਵਿੱਚ ਸਰ, ਹਾਂ, ਪੂੜੀ ਦੇ ਵਿੱਚ ਇੱਕ ਤਾਂ ਆਟਾ ਜੀ, ਆਟੇ ਨੂੰ ਗੁੰਨਣ ਦੇ ਲਈ ਮੌਣ ਪੂੜੀ ਪਾਣੀ ਪੈਂਦੀ ਹੈ, ਜਿੰਨਾ ਪਾਣੀ ਹੈ ਉਹਨਾਂ ਬਰਾਬਰ ਰਿਫਾਈਨਡ, ਉਨਾ ਹੀ ਬਰਾਬਰ, ਕਿਉਂਕਿ ਉਹ ਖਸਤਾ ਰਵੇ ਉਨਾ ਹੀ ਬਰਾਬਰ।
ਹੂੰ ਜੀ। ਹੂੰ ਜੀ।
ਇੱਕ ਦਾਲ ਹੈ ਜੀ, ਦਾਲ ਨੂੰ ਉਬਾਲ ਕੇ, ਲੋਕੀ ਕੱਚੀ ਦਾਲ ਦੀ ਸਪੈਸ਼ਲ ਰਾਜਪੁਰੇ ਖਾਣ ਜਾਂਦੇ, ਉਹ ਲੱਕੜ ਬਣ ਜਾਂਦੀ ਹੈ।
ਜੀ।
ਅਸੀਂ ਦਾਲ ਨੂੰ ਭਗਤ ਜੀ ਨੇ ਸ਼ੁਰੂ ਤੋਂ ਸਿਖਾਇਆ, ਅਸੀਂ ਉਬਾਲ ਕੇ ਪਾਉਂਦੇ ਹਾਂ ਤਾਂ ਕਿ ਆਪਣੇ ਪੇਟ ਦੇ ਵਿੱਚ ਕੋਈ ਗੜਬੜ ਨਾ ਹੋਵੇ।
ਜੀ। ਠੀਕ ਹੈ
ਅੱਜ ਪੂੜੀ ਲਈ ਹੈ ਤੁਸੀਂ, ਸ਼ਾਮ ਨੂੰ ਤਵੇ ਤੇ ਵੀ ਗਰਮ ਕਰਕੇ ਖਾ ਸਕਦੇ ਹੋ, ਕਿਉਂਕਿ ਕੱਚੀ ਦਾਲ ਦੀ ਨਹੀਂ ਹੈ।
ਠੀਕ ਹੈ ਜੀ। ਜੀ ਜੀ।
ਠੀਕ ਹੈ ਜੀ। ਨੰਬਰ ਦੋ ਤੇ ਉਹਦੇ ਚ ਕਾਲੀ ਮਿਰਚ ਪੀਸ ਕੇ, ਹਰੀ ਮਿਰਚ ਪੀਸ ਕੇ, ਜਵੈਣ ਹੈ, ਨਮਕ ਹੈ, ਸਾਰੀਆਂ ਹਾਜ਼ਮੇ ਵਾਲੀਆਂ ਚੀਜ਼ਾਂ।
ਹੂੰ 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 ਤੇ ਜਿਹੜੇ ਲੋਕ ਤੁਹਾਡੀ ਪੂੜੀ ਖਾਣਾ ਚਾਹੁੰਦੇ ਨੇ, ਪਟਿਆਲੇ ਕਿਹੜੀ ਜਗ੍ਹਾ ਆਉਣ, ਮਾੜਾ ਜਿਹਾ ਦੱਸ ਦਿਓ ਹੁਣ ਤੁਸੀਂ ਆਪ ਹੀ ਐਡਰੈਸ।
ਪੁਰਾਣਾ ਪਹਿਲਾਂ ਭਗਤ ਜੀ, ਜਿਹੜੇ ਭਗਤ ਜੀ ਜਦੋਂ ਰੇਹੜੀ ਲਾਉਂਦੇ ਸੀ ਉਹ ਲਾਹੌਰੀ ਗੇਟ ਸੀ।
ਜੀ ਜੀ।
ਹੁਣ ਮਹਾਰਾਜ ਜੀ ਨੇ ਸ਼ੋਪ ਮੈਨੂੰ ਮੈਨੂੰ ਸ਼ੋਪ ਬਖਸ਼ੀ ਹੈ ਮਹਾਰਾਜ ਨੇ। ਹੁਣ ਇਹ ਪੁਰਾਣੇ ਬੱਸ ਸਟੈਂਡ ਤੋਂ ਨੀਅਰ ਰੋਜ਼ ਗਾਰਡਨ ਤੋਂ ਆਰੀਆ ਸਮਾਜ ਰੋਡ ਦੇ ਉੱਪਰ ਇਹ ਦੁਕਾਨ ਪੂੜੀਆਂ ਵਾਲੇ।
ਭਗਤ ਜੀ ਪੂੜੀਆਂ ਵਾਲੇ। ਤੇ ਜਿਹੜੇ ਵੀ ਤੁਸੀਂ ਲੋਕ ਮੇਰੇ ਸ਼ਹਿਰ ਵਾਸੀ ਜਿਨ੍ਹਾਂ ਨੇ ਪੂੜੀਆਂ ਦਾ ਟੇਸਟ ਨਹੀਂ ਕੀਤਾ, ਤਾਂ ਇੱਕ ਵਾਰ ਭਗਤ ਜੀ ਦੀ ਪੂੜੀ ਦਾ ਟੇਸਟ ਕਰਨ ਤੇ ਦੱਸਣ ਵੀ ਆਖਰ ਪੂਰੀ ਕਿਵੇਂ ਦੀ ਹੁੰਦੀ ਹੈ। ਹੁਣ ਮੈਂ ਖਾਣ ਜਾ ਰਿਹਾ, ਮੈਂ ਇੱਕ ਪੂੜੀ ਖਾ ਕੇ ਜ਼ਰੂਰ ਤੁਹਾਨੂੰ ਟੇਸਟ ਬਾਰੇ ਦੱਸਾਂਗਾ। ਤਾਂ ਦੇਖੋ ਬਿਲਕੁਲ ਜਿਹੜਾ ਕੱਲਾ ਕੱਲਾ ਜਿਹੜੇ ਛੋਲੇ ਆ ਉਹ ਹੋਏ ਪਏ ਨੇ ਔਰ ਡਬਲ ਡਾਲਰ ਛੋਲੇ ਜਿਹੜੇ ਵਰਤਦੇ ਨੇ ਤੇ ਪੂੜੀ ਵੀ ਆ ਗਈ ਹੈ। ਜਿਵੇਂ ਭਗਤ ਜੀ ਨੇ ਦੱਸਿਆ ਔਰ ਇਹਨਾਂ ਦੇ ਕਸਟਮਰਸ ਨੇ ਦੱਸਿਆ ਵੀ ਇੱਕ ਇੱਕ ਕਰਕੇ ਪੂੜੀ ਗਰਮਾ ਗਰਮ ਖਵਾਉਂਦੇ ਨੇ। ਤਾਂ ਗਰਮਾ ਗਰਮ ਪੂੜੀ ਦੇ ਨਾਲ ਗਰਮਾ ਗਰਮ ਛੋਲੇ ਤੇ ਨਾਲ ਸੈਲਡ ਹੈ ਜਿਹੜਾ ਆ ਰਿਹਾ ਹੈ। ਤੇ ਖਾ ਕੇ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹ ਛੋਲੇ ਹੈ ਔਰ ਜਿਹੜਾ ਆ ਲਓ ਜੀ ਨੈਪਕਿਨ ਵੀ ਆ ਗਿਆ, ਤਾਂ ਜੋ ਜਿਹੜਾ ਤੁਹਾਡੇ ਹੱਥ ਹੈ ਉਹ ਬਿਲਕੁਲ ਵੀ ਖਰਾਬ ਨਾ ਹੋਣ। ਤਾਂ ਹੱਥ ਹੈ ਜਿਹੜੇ ਉਹ ਬਿਲਕੁਲ, ਆ ਲਓ ਜੀ, ਇਹਦੇ ਨਾਲ ਸਾਫ਼ ਨੇ, ਹਰੀ ਮਿਰਚ ਆ ਗਈ। ਔਰ ਜਿਹੜਾ ਕੋਈ ਐਕਸਟਰਾ ਇਹਨਾਂ ਤੋਂ ਪਿਆਜ਼ ਔਰ ਚਟਣੀ ਲੈਣਾ ਚਾਹੁੰਦਾ, ਉਹ ਜਿਹੜਾ ਹਾਕ ਮਾਰ ਦਿੰਦਾ ਸ਼ੰਟੀ ਜੀ ਨੂੰ, ਔਰ ਸ਼ੰਟੀ ਜੀ ਵੱਲੋਂ ਜਿਹੜੀ ਉਹ ਚਟਣੀ ਤੇ ਪਿਆਜ਼ ਹੈ ਭੇਜ ਦਿੱਤੇ ਜਾਂਦੇ ਨੇ। ਬਾਈ ਜੀ, ਪਹਿਲਾਂ ਇੱਕ ਜਿਹੜਾ ਕਹਿ ਲਈਏ ਵੀ ਤੁਹਾਨੂੰ ਇੱਕ ਬਾਈਟ ਲੈ ਕੇ ਜ਼ਰੂਰ ਦੱਸਾਂਗਾ ਵੀ ਕਿਵੇਂ ਦੇ ਨੇ। ਆਹ ਦੇਖੋ, ਹਾਂ ਹਾਂ ਹਾਂ, ਆਹ ਦੇਖੋ ਜੀ, ਨਾਲ ਜਿਹੜਾ ਇਹਨਾਂ ਦੀ ਬਟਰ ਵਾਲੀ ਚਟਨੀ ਦੇ ਨਾਲ ਜਿਹੜੇ ਸੈਲਡ ਹੈ ਇਹਨਾਂ ਦਾ, ਉਹ ਆ ਗਿਆ। ਤਾਂ ਲੋ ਜੀ, ਆ ਬਾਈਟ ਦੇ ਨਾਲ ਉੱਪਰ ਜਿਹੜਾ ਆਪਾਂ ਸੈਲਡ ਦੇ ਨਾਲ ਉੱਪਰ ਬਾਰਿਸ਼ ਕਰਤੀ ਆਪਾਂ ਬਟਰ ਦੀ, ਇਮਲੀ ਦੀ ਔਰ ਜਿਹੜੇ ਇਹਨਾਂ ਦੇ ਮਸਾਲੇ ਨੇ ਉਹਨਾਂ ਦੀ। ਤੇ ਇੱਕ ਬਾਈਟ ਹੋਰ। ਹਮ ਨਿਸ਼ਾਨ ਸਿੰਘ, ਇਹ ਠੰਡੀਆਂ ਹੋ ਜਾਣੀਆਂ ਪੂੜੀਆਂ ਜੇ ਤੂੰ ਵੀਡੀਓ ਹੀ ਬਣਾਈ ਗਿਆ ਮੇਰੀ। ਤਾਂ ਬਾਕੀ ਅਪਡੇਟ S M T V ਦੇ ਨਾਲ। ਤੇ ਨਿਸ਼ਾਨ ਸਿੰਘ, ਆਓ ਛਕੀਏ ਹੁਣ ਪੂੜੀਆਂ।